ਜਿਹੜਾ ਬੰਦਾ ਕੋਈ ਚਿੱਟਾ ਲਾਂਦਾ, ਫੀਮ ਖਾਂਦਾ, ਕੋਈ ਵੀ ਨਸ਼ਾ ਕਰਦਾ, ਤਿੰਨ ਦਿਨਾਂ ਦਾ ਟਾਈਮ ਚਾਹੀਦਾ ਜੀ, ਬਹੱਤਰ ਘੰਟੇ, ਉਹਦੇ ਵਿੱਚ ਤੁਹਾਨੂੰ ਰਿਕਵਰੀ ਮਹਿਸੂਸ ਹੋਣੀ ਸ਼ੁਰੂ ਹੋ ਜਾਊਗੀ।
ਜੀ।
ਕੋਈ ਜਾਦੂ ਨਹੀਂ ਹੈ ਸਾਡੇ ਕੋਲ। ਪੰਦਰਾਂ ਦਿਨਾਂ ਤੋਂ ਲੈ ਕੇ ਛੱਬੀਆਂ ਦਿਨਾਂ ਦਾ ਕੋਰਸ ਹੁੰਦਾ, ਛੱਬੀ ਦਿਨ ਤੋਂ ਸਤਾਈਵੇਂ ਦਿਨ ਤੇ ਨਹੀਂ ਬੰਦੇ ਨੂੰ ਜਾਣਾ ਪਊਗਾ।
ਜੀ।
ਤੁਸੀਂ ਰੋਜ਼ ਦਾ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਰੁਪਇਆ ਤਾਂ ਨਸ਼ੇ ਤੇ ਲਾਈ ਜਾਓਗੇ, ਉਹ ਸਰੀਰ ਨੂੰ ਖਰਾਬ ਹੀ ਕਰੀ ਜਾਣਾ ਉਹਨੇ ਤੁਹਾਡੇ ਨੇ। ਅੱਧੇ ਉਹ ਤੋਂ ਅੱਧੇ ਖਰਚੇ 'ਚ ਤੁਹਾਡਾ ਸਰੀਰ ਬਚ ਜਾਊਗਾ।
ਔਰ ਉਹ ਬੰਦਾ ਚੀਕਾਂ ਮਾਰਦਾ, ਮੈਂ ਸੁਣਿਆ ਵੀ ਚੀਕਾਂ ਮਾਰਦਾ, ਉਹਨੂੰ ਉਲਟੀਆਂ ਵੀ ਲੱਗਦੀਆਂ ਨੇ, ਸਰੀਰ ਆਪਣਾ ਕੰਧਾਂ ਨਾਲ ਮਾਰਦਾ, ਮੈਨੂੰ ਨਸ਼ਾ ਦੇ ਦਿਓ, ਇਹ ਨਸ਼ਾ ਦੇ ਦਿਓ। ਇਹ ਜਿਹੜੀ ਆਪਾਂ ਮੈਡੀਸਨ ਦਵਾਂਗੇ, ਕੀ ਤੁਹਾਨੂੰ ਲੱਗਦਾ ਉਹ ਪਹਿਲੀ ਡੋਜ਼ ਦੇ ਨਾਲ ਥੋੜਾ ਬਹੁਤਾ ਅਸਰ ਘਟਾਊਗੀ? ਦੇਖੋ, ਪਹਿਲੀ ਵਾਰ ਤਾਂ ਸਭ ਕੁਝ ਹੁੰਦਾ, ਜਿਹੜੀ ਚੀਜ਼ ਇੱਕੋ ਲਖਤ ਇਫੈਕਟ ਕਰੂਗੀ ਉਹ ਨੁਕਸਾਨ ਕਰੂਗੀ ਬਾਡੀ ਦੇ ਵਿੱਚ।
ਬਿਲਕੁਲ ਬਿਲਕੁਲ ਨੁਕਸਾਨ ਕਰੂਗੀ, ਵਿੱਚ ਸਟੀਰੋਇਡ ਡਰੱਗ ਕੋਈ ਨਾ ਕੋਈ ਮੌਜੂਦ ਹੋਊਗਾ।
ਬੰਦਾ ਨਸ਼ੇ ਨੂੰ ਛੱਡਣ ਦੇ ਮਾਰੇ ਚਲੇ ਜਾਂਦਾ ਸੈਂਟਰਾਂ ਦੇ ਵਿੱਚ ਵੀ ਗੋਲੀ ਮਿਲਦੀ ਹੈ, ਜੀਭ ਥੱਲੇ ਰੱਖੋ, ਬੰਦਾ ਭੱਜ ਕੇ ਕੰਮ ਕਰਦਾ, ਇੱਕੋ ਗੋਲੀ ਅਸਰ ਵੀ ਜਲਦੀ ਕਰਦੀ ਹੈ।
ਜੀਭ ਥੱਲੇ ਰੱਖਣ ਵਾਲੀ ਗੋਲੀ ਨੇ ਉਹ ਛੱਡਣੀ ਬਹੁਤ ਔਖੀ। ਨਸ਼ਾ ਕਰਦੇ ਹੋ, ਜਿੱਦਾਂ ਤੁਹਾਨੂੰ ਦੱਸੂਗਾ ਦਵਾਈ ਦਾ, ਸਪਲੀਮੈਂਟ ਦਾ, ਉਸ ਹਿਸਾਬ ਨਾਲ ਦਵਾਈ ਲੈਣੀ ਹੈ, ਸਪਲੀਮੈਂਟ ਲੈਣਾ ਆਪਣਾ, ਖੁਰਾਕ ਜਿਹੜੀ ਘਰ ਦੀ ਦੱਸੂਗਾ ਉਸ ਹਿਸਾਬ ਨਾਲ ਲੈਣੀ, ਬਿਨਾਂ ਤੋੜ ਤਕਲੀਫ, ਕੋਈ ਸਰੀਰ 'ਚ ਆਲਸ ਪੁਣਾ, ਦਰਦਾਂ, ਇਹ ਚੀਜ਼ ਦੀ ਆਪਾਂ ਜ਼ਿੰਮੇਵਾਰੀ ਚੱਕਦੇ ਹਾਂ, ਕੋਈ ਬੰਦੇ ਨੂੰ ਨਹੀਂ ਹੋਊਗੀ। ਛੱਬੀ ਦਿਨਾਂ 'ਚ ਫੁੱਲੀ ਬੋਡੀ ਉਹਦੀ ਰਿਕਵਰ ਕਰ ਜੂਗੀ। ਤੋੜ ਤੁਹਾਡੀ ਲੱਗਣੀ ਸਰੀਰ ਨੂੰ ਬਹੁਤ ਆਸਾਨੀ ਨਾਲ ਹਟ ਸਕਦੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਆ ਬਲਵਿੰਦਰ ਸਿੰਘ। ਅੱਜ ਅਸੀਂ ਗੱਲ ਕਰਾਂਗੇ ਹਰ ਘਰ ਦੇ ਵਿੱਚ ਪਰੇਸ਼ਾਨੀ ਦੀ। ਪਰੇਸ਼ਾਨੀ ਕੀ ਹੈ, ਛੋਟੀ ਹੈ ਵੱਡੀ ਹੈ, ਤੇ ਉਸ ਪਰੇਸ਼ਾਨੀ ਦੇ ਨਾਲ ਮਾਂ-ਬਾਪ ਤਾਂ ਪਰੇਸ਼ਾਨ ਹੁੰਦੇ ਨੇ, ਭੈਣ ਭਾਈ ਪਰੇਸ਼ਾਨ ਹੁੰਦੇ ਨੇ, ਯਾਰ ਦੋਸਤ ਆਂਢ ਗੁਆਂਢ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੇ ਨੇ। ਪਰੇਸ਼ਾਨੀ ਕੀ ਹੈ? ਨਸ਼ਾ। ਨਸ਼ਾ ਛੋਟਾ ਹੋਵੇ ਵੱਡਾ ਹੋਵੇ, ਨਸ਼ਾ ਤਾਂ ਨਸ਼ਾ ਹੀ ਹੁੰਦਾ, ਪਰ ਉਹਦਾ ਹੱਲ ਵੀ ਹੈ। ਹੱਲ ਕਿਵੇਂ ਕਰਨਾ ਹੈ, ਕਿੱਥੇ ਜਾਣਾ ਹੈ, ਕਿਵੇਂ ਕਰਨਾ ਹੈ, ਕਈ ਗੱਲਾਂ ਸਾਹਮਣੇ ਆ ਜਾਂਦੀਆਂ ਨੇ। ਜਿਹੜਾ ਬੰਦਾ ਨਸ਼ਾ ਕਰਦਾ ਉਹ ਤਾਂ ਇਹ ਚੀਜ਼ ਤੋਂ ਨਿਕਲ ਹੀ ਨਹੀਂ ਪਾਉਂਦਾ ਵੀ ਮੈਂ ਨਸ਼ਾ ਛੱਡਣਾ, ਪਰ ਉਹ ਤਾਂ ਛੱਡ ਸਕਦਾ ਜੇ ਉਹਦੇ ਯਾਰ ਦੋਸਤ ਆਸੇ-ਪਾਸੇ ਦੇ ਕਹਿਣ ਭਾਈ ਚੱਲ ਤੇਰਾ ਹੱਲ ਕਰਾ ਦਿੰਦੇ ਆ। ਬੰਦਾ ਡਾਕਟਰਾਂ ਕੋਲ ਧੱਕੇ ਖਾਂਦਾ, ਕਿਤੇ ਜਾਵੇ, ਪਰ ਗੱਲ ਹੱਲ ਦੀ ਹੈ। ਇਹਦੇ ਚੱਲਦੇ ਅੱਜ ਅਸੀਂ ਜ਼ੀਰਕਪੁਰ ਦੇ ਵਿੱਚ ਪਹੁੰਚੇ ਹਾਂ ਆਯੁਰ ਕੇਅਰ ਸੈਂਟਰ ਦੇ ਵਿੱਚ, ਜਿੱਥੇ ਗੱਲ ਕਰਾਂਗੇ ਹਰਨੂਰ ਜੀ ਨਾਲ। ਪਹਿਲਾਂ ਉਹਨਾਂ ਦਾ ਸਵਾਗਤ ਕਰਾਂਗੇ, ਫਿਰ ਪੁੱਛਾਂਗੇ ਵੀ ਮਸਲੇ ਦਾ ਹੱਲ ਕਿਵੇਂ ਕੱਢਣਾ ਆਪਾਂ। ਸਵਾਗਤ ਹੈ ਪਹਿਲਾਂ ਪ੍ਰੋਗਰਾਮ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ।
ਜੀ।
ਹੋਰ ਜੀ, ਸਿਹਤਾਂ ਠੀਕ ਠਾਕ?
ਬਹੁਤ ਵਧੀਆ, ਤੁਸੀਂ ਸੁਣਾਓ ਜੀ?
ਬਸ ਫਸਟ ਕਲਾਸ ਜੀ, ਠੀਕ ਠਾਕ।
ਬਹੁਤ ਵਧੀਆ ਕੰਮ ਕਰ ਰਹੇ ਹੋ ਜੀ, ਕਿੰਨੇ ਘਰ ਬਚਾਉਣ ਤੇ ਲੱਗੇ ਹੋਏ ਹੋ। ਤੇ ਸਵਾਲ ਉੱਠਦਾ ਹੈ ਜੀ ਚਿੱਟੇ ਤੋਂ। ਗਾਣਿਆਂ ਦੇ ਵਿੱਚ ਵੀ ਚਿੱਟਾ ਬਹੁਤ ਸੁਣਦੇ ਆਪਾਂ, ਕੀ ਪਤਾ ਉਧਰ ਨੂੰ ਲੋਕੀ ਤੁਰਦੇ ਦੇ ਹੋਣ, ਪਰ ਚਿੱਟਾ ਲਾਂਦੇ ਕਿਉਂ ਨੇ ਲੋਕੀ ਡਾਕਟਰ ਸਾਹਿਬ?
ਬਿਲਕੁਲ ਜੀ, ਚਿੱਟਾ, ਫੀਮ, ਇਹ ਗੱਲ ਸ਼ੁਰੂ ਹੁੰਦੀ ਹੀ ਤੁਹਾਡੇ ਘਰ ਤੋਂ, ਤੁਹਾਡੇ ਦੋਸਤਾਂ ਤੋਂ ਹੈ।
ਜੀ।
ਤੁਹਾਡਾ ਪੀਅਰ ਪ੍ਰੈਸ਼ਰ, ਹਰ ਇੱਕ ਦਾ ਆਪਣਾ ਆਪਣਾ ਰੀਜ਼ਨ ਰਹਿੰਦਾ ਹੈ ਚਿੱਟੇ ਪਿੱਛੇ ਜਾਂ ਕੋਈ ਵੀ ਨਸ਼ੇ ਪਿੱਛੇ।
ਜਿੱਥੇ ਤੱਕ ਫੀਮ ਕਹਿ ਲਓ ਤੁਸੀਂ, ਚਾਹੇ ਚਿੱਟਾ ਕਹਿ ਲਓ, ਇਹਦਾ ਹਰ ਇੱਕ ਬੰਦੇ ਦਾ ਇੰਡੀਆ 'ਚ ਜ਼ਿਆਦਾਤਰ ਆਪਾਂ ਦੇਖ ਰਹੇ ਹਾਂ ਜਿਹੜਾ ਚਿੱਟੇ ਲਾਉਣ ਦਾ ਮੁੱਖ ਰੀਜ਼ਨ ਸ਼ੁਰੂ ਸ਼ੁਰੂ ਬਸ ਸ਼ੁਰੂਆਤ ਸ਼ੁਰੂਆਤ ਕਿੱਥੋਂ? ਆਪਣੇ ਯਾਰ ਦੋਸਤ, ਕੋਈ ਸੱਜਣ ਬੇਲੀ ਨਾਲ, ਚੱਲ ਥੋੜ੍ਹਾ ਜਿਹਾ ਲਾ ਕੇ ਦੇਖ ਲੈ, ਸਰੂਰ ਆਊਗਾ ਇਹਦਾ, ਤੈਨੂੰ ਵੱਖਰਾ ਨਜ਼ਾਰਾ ਆਊਗਾ, ਜ਼ਿੰਦਗੀ ਦਾ ਤੇਰਾ ਤੌਰ ਤਰੀਕਾ ਬਦਲ ਜਾਊਗਾ। ਇੱਕ ਕੰਮ ਤੇ ਫਿਰ ਤੇਰਾ ਫੋਕਸ ਵਧ ਜਾਊਗਾ। ਕੰਮ ਤੇ ਫੋਕਸ ਆ ਕੀ ਵਧਣਾ, ਜਿਹੜਾ ਕੰਮ ਕਰਦਾ ਸੀ ਉਹ ਤੋਂ ਵੀ ਲਹਿ ਗਿਆ, ਸਿਰਫ ਚਿੱਟੇ ਤੇ ਹੀ ਰਹਿ ਗਿਆ। ਤੇ ਚਿੱਟੇ ਦੀ ਵੀ ਆਪਾਂ ਗੱਲ ਕਰਾਂਗੇ, ਸ਼ੁਰੂ ਉਹਨੇ ਜੇ ਅੱਜ ਕੋਈ ਤਿੰਨ ਗ੍ਰਾਮੀ ਪੰਜ ਗ੍ਰਾਮੀ ਲਾਂਦਾ ਏ, ਸ਼ੁਰੂ 'ਚ ਉਹਨੇ ਪਹਿਲੇ ਦਿਨ ਤੋਂ ਤਿੰਨ ਗ੍ਰਾਮ ਜਾਂ ਦੋ ਗ੍ਰਾਮ ਪੰਜ ਗ੍ਰਾਮ ਨਹੀਂ ਲਾਣਾ ਸ਼ੁਰੂ ਕਰਤਾ, ਕੋਈ ਬਿੱਟਾਂ ਤੋਂ ਸ਼ੁਰੂ ਹੁੰਦਾ।
ਜੀ।
ਜਿਹੜਾ ਲਾਂਦਾ ਉਹ ਸਮਝਦਾ ਹੋਊਗਾ ਚੀਜ਼ ਨੂੰ, ਕੋਈ ਬਿਲਕੁਲ ਮਾਈਨਰ ਇੱਕ ਗ੍ਰਾਮ ਤੋਂ ਵੀ ਘੱਟ ਖੁਰਾਕ ਆਉਂਦੀ ਹੈ, ਉਹਦੇ ਤੋਂ ਸ਼ੁਰੂ ਹੁੰਦਾ। ਉਹ ਕਰਦਾ ਕਰਦਾ ਸ਼ੁਰੂ ਕਰਦਾ, ਇੱਕ ਦੋ ਬਿੱਟਾਂ ਪੰਜ ਬਿੱਟਾਂ ਤੋਂ ਕਰਦਾ, ਇੱਕ ਗ੍ਰਾਮ ਚਾਰ ਗ੍ਰਾਮ ਪੰਜ ਗ੍ਰਾਮ ਤੇ ਪਹੁੰਚ ਜਾਂਦਾ।
ਜੀ।
ਇਹ ਚਲੇ ਤਾਂ ਜਾਂਦਾ, ਪਹੁੰਚ ਜਾਂਦਾ, ਚਿੱਟਾ ਲਾਉਂਦਾ ਜਾਂਦਾ ਪੰਜ ਗ੍ਰਾਮ ਤੱਕ, ਬਟ ਉਹ ਵਾਪਸੀ ਦਾ ਰਾਹ ਭੁੱਲ ਜਾਂਦਾ। ਫਿਰ ਵਾਪਸੀ ਦਾ ਉਹਨੂੰ ਰਾਹ ਹੀ ਨਹੀਂ ਹੈ। ਕਿਉਂ? ਇੱਕ ਤਾਂ ਮੈਂਟਲ ਸਟੇਬਿਲਿਟੀ ਬੜੀ ਸਟਰੋਂਗ ਚਾਹੀਦੀ ਹੈ, ਦਿਮਾਗੀ ਸੰਤੁਲਨ ਇੰਨੀ ਵਧੀਆ ਉਹਨੂੰ ਇੱਕ ਚਾਹੀਦੀ ਕਾਉਂਸਲਿੰਗ, ਸਲਾਹ, ਜਿਹੜੀ ਉਹਦੇ ਯਾਰ ਦੋਸਤ ਨੇ ਜਿਹਨੂੰ ਲਗਾਇਆ ਚਿੱਟੇ ਤੇ, ਉਹਨੇ ਤਾਂ ਦੇਣੀ ਨਹੀਂ।
ਜੀ।
ਮਾਂ ਪਿਓ ਕਲਪਦਾ, ਮਾਂ ਪਿਓ ਦੀ ਅਗਲੇ ਨੇ ਗੱਲ ਨਹੀਂ ਸਮਝਣੀ। ਜੇ ਪਹਿਲਾਂ ਹੀ ਕਹਿਣੇ 'ਚ ਹੁੰਦਾ ਤੇ ਚਿੱਟਾ ਲਗਾਉਂਦਾ ਹੀ ਕਿਉਂ, ਸ਼ੁਰੂ ਹੀ ਕਿਉਂ ਕਰਦਾ? ਜ਼ਰੂਰੀ ਨਹੀਂ ਗੱਲ ਕਰਨਾ ਚਿੱਟੇ ਦੀ, ਫੀਮ ਦੀ ਵੀ ਇੱਦਾਂ ਹੀ ਹੈ। ਫੀਮ ਵੀ ਅੱਜ ਤੋਂ ਪਹਿਲਾਂ ਕੋਈ ਫੀਮ ਖਾਣੀ ਬਜ਼ੁਰਗ ਜਿਹੜੇ ਆਪਣੇ ਖਾਂਦੇ ਸੀਗੇ, ਇਹਨੂੰ ਮਾੜਾ ਨਹੀਂ ਸਮ ਸ਼ੌਂਕ ਮੰਨਿਆ ਜਾਂਦਾ ਸੀਗਾ, ਬਟ ਉਹ ਲਾਉਂਦੇ ਸੀ, ਕਦੀ ਕੋਈ ਤੁਹਾਨੂੰ ਪਿਆ ਕੋਈ ਐਡਿਕਟਿਡ ਨਹੀਂ ਲੱਗਦਾ ਸੀਗਾ ਵੀ ਫੀਮ ਤੇ ਲੱਗ ਗਿਆ।
ਇੱਕ ਸ਼ੌਂਕ ਮੰਨਿਆ ਜਾਂਦਾ ਸੀ।
ਉਦੋਂ ਦੀ ਫੀਮ ਤੇ ਅੱਜ ਦੀ ਫੀਮ 'ਚ ਜ਼ਮੀਨ ਅਸਮਾਨ ਦਾ ਫਰਕ ਹੈ। ਜਿੰਨੀਆਂ ਮਿਲਾਵਟਾਂ, ਜਿਹੜਾ ਲਾਂਦਾ ਨਾ ਫੀਮ, ਉਹਨੂੰ ਵੀ ਪਤਾ ਵਿੱਚ ਮਿਲਾਵਟ ਹੈ। ਅਗਲੇ ਕਹਿ ਕੇ ਕਹਿੰਦੇ ਆ ਵੀ ਹਾਂ ਮਿਲਾਵਟ ਵਾਲੀ ਹੈ, ਇਹਦੇ ਵਿੱਚ ਇੰਨੇ ਪਰਸੈਂਟ ਹੈ, ਸੱਤਰ ਉਹ ਹੈ, ਠੀਕ ਹੈ, ਤੀਹ ਪਰਸੈਂਟ ਮਿਲਾਵਟ ਹੈ ਜਾਂ ਅੱਧੀ ਅੱਧੀ ਹੈ, ਪੰਜਾਹ ਪਰਸੈਂਟ ਫੀਮ ਹੈ, ਪੰਜਾਹ ਪਰਸੈਂਟ ਮਿਲਾਵਟ ਹੈ। ਉਹਨੇ ਲੱਗਣਾ ਹੀ ਹੈ, ਮੁੜ ਧਿੜ ਕੇ ਫੇਰ ਗੋਲੀਆਂ ਤੇ ਆ ਜਾਊਗਾ, ਉਹਨੂੰ ਛੱਡਣ ਲਈ ਕਿਤੇ ਨਾ ਕਿਤੇ ਹੋਰ ਜਾਊਗਾ, ਅਫੀਮ ਤੋਂ ਉੱਪਰ ਦੀ ਚੀਜ਼ ਦੇਖੂਗਾ, ਚਿੱਟਾ ਲਾਉਣ ਲੱਗ ਪਊਗਾ, ਸਮੈਕ ਆਪਣੇ ਆ ਸਨੀਫਿੰਗ ਹੁੰਦੀਆਂ, ਕਦੀ ਇੰਜੈਕਟ ਕਰਦਾ ਹੈ, ਇੰਜੈਕਟ ਕਰ ਕਰਕੇ ਬਾਹਾਂ ਖਰਾਬ ਕੀਤੀਆਂ ਹੁੰਦੀਆਂ। ਹੁਣ ਘਰਦਿਆਂ ਨੇ ਸਿਰਫ ਇੰਨੀ ਤੁਹਾਨੂੰ ਸਲਾਹ ਦੇ ਸਕਦੇ ਘਰਦਿਆਂ ਨੇ ਕਿ ਨਾ ਕਰ ਰਹੀ, ਤੁਹਾਨੂੰ ਜਿੰਨੇ ਲਗਾਉਣ ਨੂੰ ਸ਼ੁਰੂ ਕਰਨਾ ਨਾ, ਉਹਨੇ ਚੀਜ਼ ਨਹੀਂ ਸਮਝਾਣੀ ਹੈ ਤੁਹਾਨੂੰ,
ਹਰਨੂਰ ਜੀ, ਜਿੱਦਾਂ ਤੁਸੀਂ ਗੱਲ ਕੀਤੀ ਆ, ਬੰਦਾ ਦਿਮਾਗੀ ਤੌਰ ਤੇ ਪ੍ਰਪੇਅਰ ਹੋਣਾ ਚਾਹੀਦਾ, ਪਰ ਉਹ ਦਿਮਾਗੀ ਤੌਰ ਤੇ ਤਾਂ ਹੀ ਪ੍ਰਪੇਅਰ ਹੋਊਗਾ ਜੇ ਉਹ ਚੀਜ਼ ਤੋਂ ਬਾਹਰ ਨਿਕਲੂਗਾ ਨਸ਼ੇ ਨੂੰ ਲੈ ਕੇ।
ਸਹੀ ਸਲਾਹ ਦੀ ਜ਼ਰੂਰਤ ਹੈ।
ਸਹੀ ਸਲਾਹ ਦੀ ਜ਼ਰੂਰਤ ਹੈ। ਤੁਹਾਡੇ ਕੋਲ ਬੰਦਾ ਮੰਨ ਲਓ ਆ ਜਾਵੇ ਜੀ, ਤੇ ਤੁਸੀਂ ਸਲਾਹ ਦੇਤੀ, ਮੰਨਣੀ ਅਗਲੇ ਨੇ ਆ, ਪਰ ਮਨਾਉਂਗੇ ਕਿਵੇਂ? ਕਿਉਂਕਿ ਨਸ਼ੇ 'ਚ ਬੰਦਾ ਡੁੱਬ ਹੀ ਇੰਨਾ ਜ਼ਿਆਦਾ ਜਾਂਦਾ, ਨਿਕਲਦਾ ਫੇਰ ਵੜ ਜਾਂਦਾ, ਨਿਕਲਦਾ ਫੇਰ ਵੜ ਜਾਂਦਾ। ਤੁਹਾਡੇ ਕੋਲ ਵੀ ਕਈ ਕੇਸ ਆਉਂਦੇ ਹੋਣੇ ਵੀ ਮੈਂ ਚਿੱਟਾ ਲਾਣਾ ਇੰਨੇ ਟਾਈਮ ਤੋਂ ਲਾ ਰਿਹਾ, ਫਿਰ ਉਹਦਾ ਹੱਲ ਕਿਵੇਂ ਕੱਢਦੇ ਹੋ ਤੁਸੀਂ?
ਬਿਲਕੁਲ ਬਿਲਕੁਲ ਗੱਲ ਸਹੀ, ਬੜੀ ਸਿੰਪਲ ਜੀ ਗੱਲ ਹੈ।
ਜੀ
ਜਿਹੜਾ ਬੰਦਾ ਕੋਈ ਚਿੱਟਾ ਲਾਉਂਦਾ, ਫੀਮ ਖਾਂਦਾ, ਕੋਈ ਵੀ ਨਸ਼ਾ ਕਰਦਾ, ਇੱਕਦਮ ਦੀ ਤਾਂ ਦੇਖੋ ਛੱਡਿਆ ਨਹੀਂ ਜਾਣਾ।
ਜੀ
ਪਹਿਲੇ ਤਿੰਨ ਦਿਨ ਜਾਣੀ ਕਿ ਬਹੱਤਰ ਘੰਟਿਆਂ ਦਾ ਟਾਈਮ ਲਿੱਤਾ ਜਾਂਦਾ ਏ।
ਜੀ।
ਬਹੱਤਰ ਘੰਟਿਆਂ ਦੇ ਵਿੱਚ ਆਹ ਉਹਦਾ ਨਸ਼ਾ, ਆਹ ਸਾਡੀ ਖੁਰਾਕ ਜਿਹੜੀ ਉਹਨੂੰ ਦਿੰਦੇ ਆ, ਸਪਲੀਮੈਂਟ ਦਵਾਈ ਦੇ ਰੂਪ 'ਚ ਦਿੰਦੇ ਆ।
ਜਿਹੜੀ ਵੀ ਤੁਸੀਂ ਨਸ਼ੇ ਦੀ ਡੋਜ਼ ਲੈ ਰਹੇ ਹੋ, ਨਾਲ ਉਹਦੇ ਦਵਾਈ ਚੱਲਣੀ ਹੈ। ਨਸ਼ਾ ਪਹਿਲੇ ਦਿਨ ਇੱਕ ਚੌਥਾਈ ਹਿੱਸਾ ਘਟਾਉਣਾ, ਦੂਜੇ ਦਿਨ ਅੱਧਾ ਕਰ ਦੇਣਾ, ਤੀਜੇ ਦਿਨ ਫੇਰ ਇੱਕ ਚੌਥਾਈ ਹਿੱਸਾ, ਚੌਥੇ ਦਿਨ ਜ਼ਰੂਰਤ ਉਹਨੂੰ ਨਸ਼ੇ ਦੀ ਪਊਗੀ ਹੀ ਨਹੀਂ, ਕਿਉਂ ਦਵਾਈ ਨੇ ਓਵਰਕਮ ਕਰ ਦੇਣਾ। ਜਿਹੜਾ ਨਸ਼ਾ ਉਹਦੇ ਦਿਮਾਗ ਨੂੰ ਇੰਨਾ ਸਰੂਰ ਤੇ ਲਿਆ ਦਿੰਦਾ ਸੀਗਾ ਕਿ ਉਹਦੇ ਕਰਕੇ ਉਹ ਬੰਦਾ ਇੰਨਾ ਕੁ ਨਸ਼ੇ 'ਚ ਲੀਨ ਹੋ ਜਾਂਦਾ ਸੀਗਾ, ਉਹਦੀ ਮੈਂਟਲ ਸਟੇਬਿਲਿਟੀ ਇੰਨੀ ਕੁ ਖਰਾਬ ਹੋ ਜਾਂਦੀ ਸੀ ਕਿ ਨਸ਼ੇ ਤੋਂ ਬਿਨਾਂ ਉੱਠਿਆ ਨਹੀਂ ਜਾਂਦਾ, ਤੋੜ ਲੱਗਦੀ। ਤੋੜ ਹੁੰਦਾ ਕੀ ਹੈ? ਤੁਹਾਡੀਆਂ ਲੱਤਾਂ ਬਾਹਾਂ ਪਿੰਨੀਆਂ ਦੁਖਣੀਆਂ, ਉੱਠ ਕੇ ਕੰਮ ਤੇ ਜਾਣ ਨੂੰ ਨਹੀਂ ਦਿਲ ਕਰਨਾ, ਆਲਸ ਪੈਣਾ।
ਹਰਨੂਰ ਜੀ, ਇੱਕ ਬੰਦਾ ਕੋਸ਼ਿਸ਼ ਕਰਦਾ ਮੈਂ ਨਸ਼ਾ ਛੱਡਦਾ, ਤੁਸੀਂ ਦਵਾਈ ਦੇ ਦਿੰਦੇ ਹੋ, ਕੀ ਹੁੰਦਾ ਉਹਦੇ ਨਾਲ? ਬੋਡੀ ਰਿਐਕਟ ਕਰਦੇ, ਉਹਨੂੰ ਬੁਖਾਰ ਚੜ ਜਾਂਦਾ, ਉਹਦਾ ਸਰੀਰ ਸੁੰਨ ਹੋਣ ਲੱਗ ਜਾਂਦਾ, ਘਰ ਦੇ ਵੀ ਘਬਰਾ ਜਾਂਦੇ ਨੇ ਵੀ ਛੱਡ ਡਾਕਟਰੀ ਦਵਾਈ ਨੂੰ, ਤੂੰ ਨਸ਼ਾ ਲੈ ਲੈ ਭਾਈ, ਮਰ ਨਾ ਜਾਈਂ,
ਉਹ ਤਾਂ ਘਰਦਿਆਂ ਨੇ ਤਾਂ ਕਰਨੀ ਆ, ਉਹੀ ਨਾ ਫਿਕਰ ਕਰਨੀ ਹੈ।
ਕਿਉਂਕਿ ਉਹ ਚੀਜ਼ ਸੰਭਾਲ ਨਹੀਂ ਪਾਉਂਦੇ ਘਰ ਦੇ। ਜੇ ਤਿੰਨ ਦਿਨ ਬੰਦਾ ਨਸ਼ਾ ਘਟਾ ਦੇ ਜਾਂ ਛੱਡ ਦੇ ਤਾਂ ਚੌਥੇ ਦਿਨ ਸਰੀਰ ਸੈੱਟ ਹੋ ਜਾਂਦਾ ਆਪਣਾ।
ਪਰ ਉਹੀ ਗੱਲ ਹੈ, ਹੁਣ ਗੱਲ ਆ ਗਈ ਨਸ਼ਾ ਛੱਡਣ ਦੀ ਘਰਦਿਆਂ ਦੇ ਕਹਿਣ ਤੇ।
ਜੀ
ਨਸ਼ੇ ਵਾਲੇ ਨੇ ਆਪਾਂ ਅਕਸਰ ਸੁਣਦੇ ਆ ਕਿ ਇੱਕਦਮ ਦੀ ਨਸ਼ਾ ਛੱਡਤਾ, ਕਿਸੇ ਦੀ ਬਾਂਹ ਖੜ ਗਈ, ਕਿਸੇ ਦਾ ਕੋਈ ਸਰੀਰ ਤੇ ਅੰਗ ਤੇ ਫਰਕ ਪੈ ਗਿਆ।
ਜੀ
ਉਹ ਪੈਣਾ ਹੀ ਹੈ ਬਿਨਾਂ ਕੋਈ ਦਵਾਈ ਜਾਂ ਸਪਲੀਮੈਂਟ ਦੀ ਮਦਦ ਤੋਂ ਬਿਨਾਂ, ਜਿਹੜੀ ਉਹਦੀ ਬਾਡੀ ਨੂੰ ਸਥਿਰ ਰੱਖੇ।
ਜੀ।
ਜਿਹੜੀ ਵੀ ਉਹਦੀ ਮਸਲ ਪੇਨ ਹੈ ਜਾਂ ਸਰੀਰ ਦੀ ਕੋਈ ਆਲਸਪੁਣਾ ਆ ਰਿਹਾ, ਸਰੀਰ ਦੇ ਕੋਈ ਪਾਰਟ ਦੁਖਦਾ ਤੁਹਾਡਾ, ਉਹ ਚੀਜ਼ ਨੂੰ ਜਦ ਤੱਕ ਤੁਸੀਂ ਕਵਰ ਨਹੀਂ ਕਰੋਗੇ ਬੰਦੇ ਨੇ ਛੱਡਣਾ ਹੀ ਨਹੀਂ। ਉਹਨੇ ਕਹਿਣਾ ਯਾਰ ਮੈਨੂੰ ਤੋੜ ਲੱਗਦੀ ਵੀ ਲਿਆ ਬਈ ਥੋੜ੍ਹਾ ਜਿਹਾ ਮੈਨੂੰ ਚਿੱਟਾ, ਥੋੜ੍ਹੀ ਜਿਹੀ ਮੇਰੀ ਖੁਰਾਕ ਨਸ਼ੇ ਦੀ, ਉਹ ਮੈਂ ਖਾ ਕੇ ਫਿਰ ਮੇਰਾ ਸਰੀਰ ਖੜ ਜੂਗਾ, ਮੈਂ ਉੱਠ ਕੇ ਚੱਲ ਕੰਮ ਤੇ ਜਾਣ ਜੋਗਾ ਹੋ ਜਾਊਗਾ। ਪਰ ਆਹੀ ਲਾਲਚ ਪਿੱਛੇ ਨਸ਼ੇ ਤੇ ਉਹਨੇ ਲੱਗਿਆ ਰਹਿਣਾ, ਬਟ ਆਹ ਨਹੀਂ ਪਤਾ ਲਾਲਚ ਉਹਨੂੰ ਕਿੱਥੇ ਲੈ ਕੇ ਜਾ ਰਿਹਾ। ਲਾਸਟ ਤੇ ਇੱਕ ਨਾ ਇੱਕ ਦਿਨ ਛੱਡਣਾ ਪੈਣਾ ਹੀ ਹੈ, ਅੰਤ ਇਹਦਾ ਆਹੀ ਹੈ। ਇਹ ਅੱਜ ਨਹੀਂ ਤੇ ਕੱਲ੍ਹ ਸਮਝੋ ਤੁਸੀਂ, ਜਾਂ ਜਦੋਂ ਡਾਕਟਰਾਂ ਨੇ ਤੁਹਾਨੂੰ ਰਸੀਦ ਕੱਟ ਕੇ ਦੇਤੀ ਨਾ, ਆਹ ਸਰੀਰ ਦਾ ਆਹ ਭਾਗ ਤੁਹਾਡਾ ਖੜ ਗਿਆ, ਉਦੋਂ ਤੁਹਾਨੂੰ ਮਜਬੂਰਨ ਛੱਡਣਾ ਪੈਣਾ। ਇਹ ਤੋਂ ਅੱਛਾ ਆਹ ਕਿ ਆਪਣਾ ਪਹਿਲਾਂ ਹੀ ਸਹੀ ਕਾਉਂਸਲਿੰਗ, ਸਹੀ ਸਲਾਹ ਲੈ ਕੇ ਆਪਣੀ ਜਿੰਨੀ ਖੁਰਾਕ ਹੈਗੀ ਹੈ ਉਹਨੂੰ ਬੜੇ ਪਿਆਰੇ ਤਰੀਕੇ ਨਾਲ ਛੱਡਿਆ ਜਾ ਸਕਦਾ। ਇਹਨੂੰ ਕੋਈ ਹਊਆ ਨਾ ਬਣਾਓ, ਕੋਈ ਐਸਾ ਹਊਆ ਨਹੀਂ ਹੈ ਇਹ ਚੀਜ਼ ਛੱਡਣਾ।
ਹਰਨੂਰ ਜੀ, ਤੁਸੀਂ ਕਹਿ ਰਹੇ ਹੋ ਨਸ਼ਾ ਛੱਡਿਆ ਜਾ ਸਕਦਾ ਹੈ ਜੀ। ਬੰਦਾ ਨਸ਼ੇ ਨੂੰ ਛੱਡਣ ਦੇ ਮਾਰੇ ਚਲਿਆ ਜਾਂਦਾ ਸੈਂਟਰਾਂ ਦੇ ਵਿੱਚ ਵੀ ਗੋਲੀ ਮਿਲਦੀ ਹੈ, ਜੀਭ ਥੱਲੇ ਰੱਖੋ, ਬੰਦਾ ਭੱਜ ਕੇ ਕੰਮ ਕਰਦਾ। ਇੱਕੋ ਗੋਲੀ ਅਸਰ ਵੀ ਜਲਦੀ ਕਰਦੀ ਹੈ, ਜੀਭ ਥੱਲੇ ਰੱਖੋ, ਬੋਡੀ 'ਚ ਜਾਂਦੀ ਆ, ਬਲੱਡ 'ਚ ਉਹਨੇ ਚਲੀ ਗਈ, ਉਹਨੇ ਕੰਮ ਵੀ ਕਰਨਾ ਤੇ ਉਹਨੂੰ ਤੋੜ ਵੀ ਲੱਗਦੀ ਨਸ਼ੇ ਦੀ, ਪਰ ਨਸ਼ਾ ਵੀ ਹੁੰਦਾ
ਸਿਰਫ ਉਹਨੇ ਸਟਰੈਂਥ ਵਧਾਉਣੀ ਹੈ ਜੀ।
ਜੀ।
ਤੁਸੀਂ ਜਿਹੜੀ ਜੀਭ ਥੱਲੇ ਰੱਖਣ ਵਾਲੀ ਗੋਲੀ ਕਰਦੇ ਹੋ, ਗੱਲ ਕਰ ਰਹੇ ਹੋ ਬਰੂਫਿਨ ਦੀ, ਸਿਰਫ ਇਹਨੇ ਸਰੀਰਕ ਤੁਹਾਡੀ ਅੰਦਰੋਂ ਮਜ਼ਬੂਤੀ ਦੇਣੀ ਹੈ ਤੁਹਾਨੂੰ ਕਿ ਤੁਹਾਡਾ ਸਰੀਰ ਖੜ ਜਾਵੇ ਤੇ ਉੱਠ ਕੇ ਤੁਸੀਂ ਕੰਮ ਤੇ ਜਾਣ ਲਾਇਕ ਹੋ ਜਾਓ। ਜਾਂ ਜਿਹੜਾ ਤੁਹਾਨੂੰ ਇੱਕ ਨਸ਼ਾ ਸਰੂਰ ਜਿਹਾ ਮਿਲਦਾ ਸੀ ਆਪਣੇ ਨਸ਼ੇ ਤੋਂ, ਉਹੀ ਚੀਜ਼ ਤੁਹਾਨੂੰ ਬਰੂਫਿਨ ਨੇ ਦੇ ਦਿੱਤੀ, ਜੀਭ ਥੱਲੇ ਰੱਖਣ ਵਾਲੀ ਗੋਲੀ ਨੇ।
ਜੀ।
ਬਟ ਉਹ ਛੱਡਣੀ ਬਹੁਤ ਔਖੀ। ਜਿਹੜੇ ਜਿਹੜੇ ਖਾਂਦੇ ਨਾ ਉਹਨਾਂ ਨੂੰ ਪਤਾ ਏ, ਬਰੂਫਿਨ ਤੇ ਇੱਕ ਵਾਰ ਲੱਗਣਾ ਤਾਂ ਬੜਾ ਆਸਾਨ ਹੈ ਵੀ ਲੈ ਭਾਈ ਪੱਤਾ। ਹੁਣ ਅਕਸਰ ਆਪਾਂ ਜਿਹੜੇ ਆਪਣੀ ਬੀਤੀਆਂ ਤੁਹਾਨੂੰ ਦੱਸਦਾ, ਜਿਹੜੇ ਕਾਉਂਸਲਿੰਗ 'ਚ ਆਉਂਦੇ ਨੇ, ਛੇ ਮਹੀਨੇ ਆਪਾਂ ਗੋਲੀ ਖਾ ਲਈ, ਜਦ ਤਾਂ ਫ੍ਰੀ ਮਿਲਦੀ ਸੀ ਖਾਂਦੇ ਰਹੇ ਆਪਾਂ, ਜਦ ਬਾਹਰ ਆ ਕੇ ਫ੍ਰੀ ਮਿਲੀ ਨਹੀਂ ਤੁਹਾਨੂੰ ਉਹ ਚੀਜ਼ ਤੇ ਕਾਰਡ ਬਣਾ ਲਏ, ਸੈਂਟਰਾਂ 'ਚੋਂ ਜਾ ਕੇ ਪੱਤੇ ਖਾਂਦੇ ਰਹੇ, ਉਹ ਛੱਡਣੀ ਦੱਸੋ ਕਿੰਨੀ ਔਖੀ ਹੋ ਗਈ ਫਿਰ।
ਗੋਲੀ ਸਹੀ ਹੈ ਜਾਂ ਗਲਤ ਹੈ?
ਬਿਲਕੁਲ ਗਲਤ ਹੈ। ਹਾਂ, ਇੱਕ ਟਾਈਮ ਤੇ ਮੈਂ ਤੁਹਾਨੂੰ ਕਹੂੰਗਾ ਜਦੋਂ ਸ਼ੁਰੂਆਤੀ ਬੰਦੇ ਨੂੰ ਨਸ਼ੇ ਤੋਂ ਰਿਲੀਫ ਲੈਣਾ ਹੈ, ਗੋਲੀ ਦਾ ਸਹਾਰਾ ਜ਼ਰੂਰ ਉਹਨੂੰ ਲੈਣਾ ਪੈਂਦਾ, ਕਿਉਂ ਆਪਸ਼ਨ ਹੀ ਕੋਈ ਨਹੀਂ ਉਹਦੇ ਕੋਲ।
ਜੀ
ਖੜੇ ਪੈਰ ਚਿੱਟੇ ਤੋਂ ਇਲਾਵਾ ਜੇ ਕੋਈ ਹੋਰ ਬੰਦਾ ਕਿਤੇ ਵੀ ਦੇਖੋ ਸਮਝਦੇ ਆਮ, ਹੁਣ ਅਕਸਰ ਡਾਇਰੈਕਟਲੀ ਨਹੀਂ ਆ ਗੱਲਾਂ ਕਹਿ ਸਕਦੇ ਆਪਾਂ, ਗੋਲੀ ਦਾ ਸਹਾਰਾ ਲੈਣਾ ਪੈਂਦਾ ਹੈ ਉਦੋਂ, ਪਰ ਇੱਕ ਹੱਦ ਤੱਕ ਉਹਨੂੰ ਤੁਸੀਂ ਆਲਟਰਨੇਟ ਨਾ ਬਣਾ ਲਓ ਨਸ਼ੇ ਦਾ ਕਿ ਗੋਲੀ ਹੀ ਮੇਰਾ ਨਸ਼ੇ ਦਾ ਆਲਟਰਨੇਟ ਹੈ।
ਜੀ। ਪਰ ਹਰਨੂਰ ਜੀ, ਕਈਆਂ ਨਾਲ ਗੱਲਬਾਤ ਹੁੰਦੀ ਹੈ, ਉਹ ਕਹਿੰਦੇ ਸਾਨੂੰ ਗੋਲੀ ਓ ਲੱਗ ਗਈ ਵੀ ਅਸੀਂ ਗੋਲੀ ਓ ਖਾਣ ਲੱਗ ਗਏ, ਵੀ ਨਾਲੇ ਸਸਤਾ ਸੌਦਾ ਹੈ, ਆਮ ਮਿਲ ਜਾਂਦੀ ਹੈ, ਇਹਦੀ ਪਕੜ ਵੀ ਨਹੀਂ ਹੈਗੀ, ਜੇਬ 'ਚ ਇੱਕ ਪਰਚੀ ਜੀ ਹੁੰਦੀ ਹੈ ਵੀ ਡਾਕਟਰ ਹੀ ਦਿਖਾ ਦਾਂਗੇ ਭਾਈ ਸਾਡੇ ਕੋਲ ਤਾਂ ਆਹ ਪਰਚੀ ਹੈ, ਇਹਦੇ ਸਹਾਰੇ ਸਾਨੂੰ ਗੋਲੀ ਮਿਲਦੀ ਹੈ ਤਾਂ ਖਾ ਰਹੇ ਹਾਂ ਜੀ।
ਉਹ ਤਾਂ ਗੱਲ ਹੈ ਹੀ ਹੈ, ਤੁਹਾਨੂੰ ਛੱਡਣੀ ਤਾਂ ਪੈਣੀ ਹੀ ਹੈ ਜੀ। ਬਰੂਫਿਨ ਦਾ ਅੰਤ ਬੁਰਾ, ਤੁਹਾਡਾ ਸਰੀਰ ਦਾ ਕੋਈ ਨਾ ਕੋਈ ਅੰਗ ਖੜਾਊਗਾ, ਫੇਰ ਛੱਡਣੀ ਪਊਗੀ। ਨਹੀਂ ਤੇ ਉਹ ਤੋਂ ਪਹਿਲਾਂ ਤੁਹਾਨੂੰ ਆਹੀ ਮੈਂ ਤਾਂ ਸਲਾਹ ਦਊਂਗਾ, ਵਧੀਆ ਤਰੀਕੇ ਨਾਲ ਆਪਣੀ ਕਾਉਂਸਲਿੰਗ ਸਹੀ ਤਰੀਕੇ ਨੂੰ, ਮਤਲਬ ਆਪਣੇ ਸਰੀਰ ਦੇ ਭਾਗ ਨੂੰ ਸਮਝ ਕੇ ਨਸ਼ਾ ਕਿਉਂ ਤੁਸੀਂ ਸ਼ੁਰੂ ਕੀਤਾ ਤੇ ਕਿੰਨੀ ਡੋਜ਼ ਮੈਂ ਲੈ ਰਿਹਾ, ਮੇਰੀ ਉਮਰ ਕਿੰਨੀ ਹੈ, ਉਸ ਹਿਸਾਬ ਨਾਲ ਹੀ ਤੁਹਾਡਾ ਛੱਡਿਆ ਜਾ ਸਕਦਾ। ਬਰੂਫਿਨ ਨੂੰ ਛੱਡਣਾ ਪੈਣਾ ਹੀ ਅੱਜ ਨਹੀਂ ਤੇ ਕੱਲ੍ਹ। ਇਹ ਹਰ ਇੱਕ ਤਰੀਕੇ 'ਚ ਆ ਰਹੀ ਹੈ। ਬਰੂਫਿਨ ਦੀਆਂ ਗੋਲੀਆਂ ਤੁਹਾਡੀ ਫੀਮ 'ਚ ਮਿਲਦੀਆਂ ਆ ਰਹੀਆਂ, ਮਿਲਾਵਟ ਜਿਹੜੀ ਫੀਮ 'ਚ ਹੀ ਆ ਰਹੀ, ਮੁੜ ਕੇ ਫੇਰ ਗੱਲ ਗੋਲੀ ਤੇ ਆ ਜਾਂਦੀ ਹੈ, ਉਹਨਾਂ 'ਚ ਵੀ ਗੋਲੀਆਂ ਹੈ, ਉਹ ਵੀ ਤੁਸੀਂ ਖਾ ਰਹੇ ਹੋ। ਇਹ ਸਰੀਰ ਨੂੰ ਤੁਹਾਨੂੰ ਕਿਤੇ ਨਾ ਕਿਤੇ ਖਰਾਬੀ ਇਹਨੇ ਦੇਣੀ ਹੀ ਦੇਣੀ ਹੈ। ਤੁਸੀਂ ਅਕਸਰ ਪੰਜ ਜਾਂ ਸੱਤ ਸਾਲਾਂ 'ਚ ਹੀ ਦੇਖ ਲਓ ਉਹਨਾਂ ਦਾ ਹਾਲ ਕੀ ਹੋਣਾ।
ਤੁਸੀਂ ਕਿੰਨੇ ਸਮੇਂ 'ਚ ਬੰਦਾ ਠੀਕ ਕਰ ਦੋਗੇ ਜੀ?
ਤਿੰਨ ਦਿਨਾਂ ਦਾ ਟਾਈਮ ਚਾਹੀਦਾ ਜੀ, ਬਹੱਤਰ ਘੰਟੇ, ਉਹਦੇ ਵਿੱਚ ਤੁਹਾਨੂੰ ਰਿਕਵਰੀ ਮਹਿਸੂਸ ਹੋਣੀ ਸ਼ੁਰੂ ਹੋ ਜਾਊਗੀ। ਕੋਈ ਜਾਦੂ ਨਹੀਂ ਹੈ ਸਾਡੇ ਕੋਲ। ਪੰਦਰਾਂ ਦਿਨਾਂ ਤੋਂ ਲੈ ਕੇ ਛੱਬੀਆਂ ਦਿਨਾਂ ਦਾ ਕੋਰਸ ਹੁੰਦਾ, ਛੱਬੀ ਦਿਨ ਤੋਂ ਸਤਾਈਵੇਂ ਦਿਨ ਤੇ ਨਹੀਂ ਬੰਦੇ ਨੂੰ ਜਾਣਾ ਪਊਗਾ।
ਜੀ
ਜੇ ਬੰਦਾ ਆਪਣਾ ਮੈਂਟਲੀ ਪੂਰਾ ਪ੍ਰਿਪੇਅਰ ਹੈ, ਪਹਿਲੇ ਤਿੰਨ ਦਿਨਾਂ ਦੇ ਵਿੱਚ ਉਹਨੂੰ ਪੂਰੀ ਰਿਲੀਫ ਮਿਲ ਜਾਂਦੀ। ਨਸ਼ਾ ਕਰਦੇ ਹੋ, ਕੋਈ ਤੋੜ ਤਕਲੀਫ ਹੁੰਦੀ ਹੈ, ਕਿਸੇ ਤਰ੍ਹਾਂ ਦੀ ਤੁਹਾਡੀ ਬਾਡੀ ਪੇਨ ਹੁੰਦੀ ਹੈ, ਬਹੱਤਰ ਘੰਟੇ 'ਚ ਬਾਡੀ ਤੁਹਾਨੂੰ ਰਿਕਵਰੀ ਦੇ ਦਿੰਦੀ ਹੈ ਪੂਰੀ With supplement.
ਜੀ। ਜਿੱਦਾਂ ਸਮੈਕ ਦੀ ਗੱਲ ਕੀਤੀ ਆ, ਫਿਰ ਬੰਦੇ ਕੈਪਸੂਲ ਖਾਣ ਲੱਗ ਜਾਂਦੇ ਨੇ ਜੀ, ਹੋਰ ਮੈਡੀਕਲ ਸਟੋਰਾਂ ਤੋਂ ਲੈ ਕੇ ਭੁੱਕੀ ਖਾਣ ਲੱਗ ਜਾਂਦੇ ਨੇ, ਕਈ ਮੈਡੀਕਲ ਨਸ਼ੇ ਹੋਰ ਵੀ ਨੇ, ਟੀਕੇ ਲਾਉਣ ਲੱਗ ਜਾਂਦੇ ਨੇ, ਉਹਦਾ ਵੀ ਹੱਲ ਆਪਣੇ ਕੋਲ ਹੈਗਾ ਜੀ?
ਬਿਲਕੁਲ ਹੈਗਾ ਜੀ ਹੱਲ। ਦੇਖੋ ਸਾਰੀ ਚੀਜ਼ਾਂ ਦਾ ਹੈ, ਪਰ ਬੰਦੇ ਬਸ ਨਾ ਖੁੱਲ੍ਹ ਕੇ ਗੱਲ ਕਰਨ ਸਾਹਮਣੇ।
ਜੀ।
ਹੁਣ ਸਾਨੂੰ ਦੇਖੋ ਮੈਸੇਜ ਆਉਂਦੇ, ਕਾਲ ਆਉਂਦੀਆਂ ਹਨਾ, ਹਰ ਕੋਈ ਬੰਦਾ ਆਹੀ, ਕੋਈ ਭੈਣ ਕਹਿੰਦੀ ਹੈ ਮੇਰਾ ਭਰਾ ਲਾਉਂਦਾ ਨਸ਼ਾ, ਕਿਸੇ ਬੰਦੇ ਦਾ ਫੋਨ ਜਾਂ ਮੈਸੇਜ ਆਉਂਦਾ ਸਾਨੂੰ, ਉਹਨੇ ਕਿਸੇ ਦਾ ਨਾਮ ਲੈ ਕੇ ਆਪਣਾ ਦੱਸਣਾ ਵੀ ਮੇਰਾ ਫਲਾਣਾ ਯਾਰ ਦੋਸਤ ਹੈ, ਉਹ ਇੰਨੀ ਡੋਜ਼ ਲੈਂਦਾ, ਇਹ ਨਸ਼ਾ ਕਰਦਾ, ਮੇਰੇ ਫਾਦਰ ਲਈ ਦਵਾਈ ਚਾਹੀਦੀ ਹੈ, ਮੇਰੇ ਬ੍ਰਦਰ ਲਈ ਦਵਾਈ ਚਾਹੀਦੀ ਹੈ। ਤੁਸੀਂ ਆਪਣਾ ਜੇ ਆਪ ਕਰਦੇ ਹੋ, ਦੇਖੋ ਸਾਰੀ ਜਾਣਕਾਰੀਆਂ ਗੁਪਤ ਰੱਖੀਆਂ ਜਾਂਦੀਆਂ।
ਤੁਸੀਂ ਜੇ ਆਪ ਕਰਦੇ ਹੋ, ਆਪਣਾ ਸਾਹਮਣੇ ਆਓ, ਗੱਲ ਕਰੋ। ਫੋਨ ਤੇ ਤਾਂ ਨਹੀਂ ਅਸੀਂ ਤੁਹਾਨੂੰ ਪਤਾ ਲੱਗ ਜਾਣਾ ਵੀ ਹਾਂ ਕੌਣ ਹੈ ਬੰਦਾ ਜਾਂ ਤੁਹਾਡੀ ਕੋਈ ਬਦਨਾਮੀ ਹੋਣ ਲੱਗੀ ਹੈ। ਦੇਖੋ, ਬਹੁਤ ਵਧੀਆ ਇਨੀਸ਼ੀਏਟਿਵ ਤੁਸੀਂ ਲੈ ਰਹੇ ਹੋ ਆਪਣੇ ਲਈ। ਜੇ ਤੁਸੀਂ ਸਾਨੂੰ ਮੈਸੇਜ ਜਾਂ ਫੋਨ ਕਰ ਹੀ ਦਿੱਤਾ ਤਾਂ ਖੁੱਲ੍ਹ ਕੇ ਗੱਲ ਕਰੋ, ਖੁੱਲ੍ਹ ਕੇ ਆਪਣੀ ਗੱਲ ਦੱਸੋ ਵੀ ਹਾਂ ਇਹ ਮੈਨੂੰ ਦਿੱਕਤ ਆ ਰਹੀ ਹੈ, ਇਹ ਮੈਂ ਡੋਜ਼ ਲੈਂਦਾ ਏ ਤੇ ਇੰਨੇ ਸਮੇਂ ਤੋਂ ਡੋਜ਼ ਲੈ ਰਿਹਾ, ਮੇਰੀ ਇਹ ਉਮਰ ਹੈ। ਫਿਰ ਉਸ ਹਿਸਾਬ ਨਾਲ ਤੁਹਾਨੂੰ ਦਵਾਈ ਦੀ ਦੱਸਾਂਗੇ ਵੀ ਹਾਂ ਤੈਨੂੰ ਜ਼ਰੂਰਤ ਹੈ, ਕਿੰਨੀ ਦਵਾਈ ਦੀ ਜ਼ਰੂਰਤ ਹੈ, ਤੇਰਾ ਕੋਰਸ ਹੈ ਜਿਹੜਾ ਕਿੰਨੀ ਦੇਰ ਚੱਲੂਗਾ ਕੋਰਸ, ਤੇ ਤੈਨੂੰ ਕਿੰਨੀ ਕੁ ਅਮਾਊਂਟ ਲੈਣ ਦੀ ਜ਼ਰੂਰਤ ਪਊਗੀ ਦਵਾਈ ਦੀ, ਪਰ ਇੰਨੀ ਕੁ ਨਾਲ ਤੇਰਾ ਅਸਰ ਹੋ ਜਾਣਾ ਤੈਨੂੰ, ਬਸ ਠੀਕ ਹੈ।
ਹਰਨੂਰ ਜੀ, ਗੱਲਾਂ ਦੋ ਨੇ। ਜਿੱਦਾਂ ਤੁਸੀਂ ਗੱਲ ਕੀਤੀ, ਆਪਾਂ ਦੱਸ ਦਾਂਗੇ ਵੀ ਐਦਾਂ ਨਹੀਂ ਐਦਾਂ ਤਰ੍ਹਾਂ ਨਸ਼ਾ ਛੁਡਾ ਦਾਂਗੇ। ਲੋਕਾਂ ਦੇ ਦਿਮਾਗ ਦੇ ਵਿੱਚ ਦੋ ਤਿੰਨ ਗੱਲਾਂ ਸਾਹਮਣੇ ਆਉਂਦੀਆਂ ਨੇ, ਮੈਂ ਜਾਊਂਗਾ ਪਤਾ ਨਹੀਂ ਕੀ ਦੇਣਗੇ ਕੀ ਕਰਨਗੇ। ਇੱਕ ਤਾਂ ਇਹ ਡਰ ਬੰਦੇ ਤਾਂ ਬੰਦਾ ਫੋਨ ਤੇ ਪੁੱਛਦਾ ਹੋਣਾ। ਦੂਜਾ ਬੰਦੇ ਨੂੰ ਐਂ ਲੱਗਦਾ ਵੀ ਯਾਰ ਦਵਾਈ ਬਹੁਤ ਜ਼ਿਆਦਾ ਮਹਿੰਗੀ ਹੋਣੀ, ਕਿਉਂਕਿ ਨਸ਼ਾ ਤਿੰਨ ਸੌ ਦਾ ਬੰਦਾ ਲੈ ਲੈਂਦਾ ਇੱਕ ਦਿਨ ਚੋਂ, ਘੱਟ ਲੱਗਦਾ, ਪਹੁੰਚ ਐਵਰੇਜ ਛੇ ਸੱਤ ਹਜ਼ਾਰ ਦੇ ਉੱਥੇ ਹੀ ਪਾਉਂਦੇ ਮਹੀਨੇ ਦੇ, ਵੀ ਤੁਹਾਡੇ ਤੋਂ ਇਕੱਠਾ ਲੈਣਾ ਔਖਾ ਬੰਦੇ ਨੂੰ, ਵੀ ਉਹ ਜਿਹੜੇ ਰੂਟੀਨ 'ਚ ਲੈਣਾ ਉਹ ਸੌਖਾ ਬੰਦੇ ਨੂੰ।
ਸਰ ਇਹ ਸਮਝ ਗਏ, ਬਿਲਕੁਲ ਬਿਲਕੁਲ। ਇਹ ਇਹੀ ਕੈਲਕੂਲੇਸ਼ਨ ਤਾਂ ਨਹੀਂ ਨਾ ਹੁੰਦੀਆਂ। ਇਹ ਜਿਹੜੀਆਂ ਆਪਣਾ ਰੋਜ਼ ਦਾ ਜਿੰਨੇ ਹਜ਼ਾਰ ਦਾ ਲਾਣਾ, ਤੁਸੀਂ ਦੇਖ ਲਓ ਤੀਹ ਹਜ਼ਾਰ ਰੁਪਏ ਆਪਣੇ ਸਰੀਰ ਨੂੰ ਖਰਾਬ ਕਰਨ ਤੇ ਲਾ ਲਊਗਾ, ਤੇ ਤੋਂ ਅੱਧ ਅਮਾਉਂਟ ਵੀ ਨਹੀਂ, ਮੈਂ ਤੁਹਾਨੂੰ ਹੁਣ ਕੀ ਦੱਸਾਂ, ਇਹ ਤੋਂ ਅੱਧ ਵੀ ਨਹੀਂ ਖਰਚਾ ਆਉਂਦਾ ਇੱਕ ਟਾਈਮ, ਸਾਰੀ ਉਮਰ ਦਾ ਤੁਹਾਡਾ ਲਾਂਭਾ ਹੀ ਉਤਰ ਜਾਂਦਾ ਨਸ਼ੇ ਵਾਲਾ।
ਜੀ
ਤੁਸੀਂ ਰੋਜ਼ ਦਾ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਰੁਪਇਆ ਤਾਂ ਨਸ਼ੇ ਤੇ ਲਾਈ ਜਾਓਗੇ, ਉਹ ਸਰੀਰ ਨੂੰ ਖਰਾਬ ਹੀ ਕਰੀ ਜਾਣਾ ਉਹਨੇ ਤੁਹਾਡੇ ਨੇ। ਅੱਧੇ ਉਹ ਤੋਂ ਅੱਧੇ ਖਰਚੇ 'ਚ ਤੁਹਾਡਾ ਸਰੀਰ ਬਚ ਜਾਊਗਾ, ਇਹ ਮੈਂ ਤੁਹਾਨੂੰ ਕਹਿ। ਤੇ ਦੂਜੀ ਗੱਲ ਰਹੀ ਜਿਹੜੀ ਆਉਣ ਦੀ, ਕਾਉਂਸਲਿੰਗ ਜਿਹੜੀ ਫ੍ਰੀ ਆਫ ਕਾਸਟ ਹੈ, ਕੋਈ ਉਹਦਾ ਖਰਚਾ ਨਹੀਂ ਹੈ। ਜੇ ਤੁਸੀਂ ਕਹੋਗੇ ਸਾਡੇ ਕੋਲ ਐਕਸਪਰਟ ਟੈਕਨੀਸ਼ੀਅਨਸ ਨੇ ਜਿਹੜੇ ਫਿਜ਼ੀਸ਼ੀਅਨ ਤੁਹਾਨੂੰ ਅਸਾਈਨ ਹੁੰਦੇ ਨੇ ਪ੍ਰੋਪਰ ਕਾਲ ਤੇ, ਕਾਉਂਸਲਿੰਗ ਫ੍ਰੀ ਰਹਿੰਦੀ ਹੈ, ਚਾਹੇ ਤੁਸੀਂ ਫੋਨ ਤੇ ਲਓ ਚਾਹੇ ਸਾਡੇ ਕੋਲ ਆ ਕੇ ਲਓ। ਰਹੀ ਗੱਲ ਦਵਾਈ ਦੀ, ਸਾਨੂੰ ਇੰਨਾ ਯਕੀਨ ਹੈ ਸਾਡੀ ਦਵਾਈ ਤੇ, ਪਹਿਲੀ ਡੋਜ਼ ਤੁਹਾਨੂੰ ਫ੍ਰੀ 'ਚ ਚੈੱਕ ਕਰਾ ਕੇ ਦਿੰਨੇ ਆ ਵੀ ਹਾਂ ਚੈੱਕ ਕਰੋ ਫ੍ਰੀ 'ਚ, ਕੋਈ ਕੋਸਟ ਨਿਸ਼ੁਲਕ ਰਹਿੰਦੀ ਹੈ। ਦਵਾਈ ਖਾਓ, ਅਸਰ ਕਰਦਾ ਤਾਂ ਠੀਕ ਹੈ ਭਾਈ, ਨਹੀਂ ਤੇ ਜਿੱਥੋਂ ਆਰਾਮ ਮਿਲਦਾ ਉਹ ਗੋਲੀਆਂ ਖਾਣਾ ਪਏ ਖਾਈ ਚੱਲੋ ਫਿਰ।
ਹਰਨੂਰ ਜੀ, ਜਿੱਦਾਂ ਤੁਸੀਂ ਗੱਲ ਕੀਤੀ ਆ, ਮੈਨੂੰ ਦਵਾਈ ਤੇ ਭਰੋਸਾ ਹੈ, ਤੁਹਾਨੂੰ ਦਵਾਈ ਤੇ ਭਰੋਸਾ ਹੈਗਾ, ਪਰ ਮਰੀਜ਼ ਤੇ ਮਰੀਜ਼ ਨੂੰ ਸਾਂਭਣਾ ਵੀ ਹੈ।
ਸਰ ਸਾਨੂੰ ਭਰੋਸਾ ਹੀ ਮਰੀਜ਼ਾਂ ਜਿਹੜੇ
ਤੁਸੀਂ ਭੇਜਤਾ ਦਵਾਈ ਦੇ ਕੇ ਵੀ ਜਾ ਭਾਈ ਆਹ ਦਵਾਈ ਲਈ ਜਾ, ਸਭ ਤੋਂ ਵੱਡਾ ਯੋਗਦਾਨ ਫਿਰ ਸ਼ੁਰੂ ਹੁੰਦਾ ਘਰਦਿਆਂ ਦਾ ਜੀ।
ਸਰ ਹਾਂ ਬਿਲਕੁਲ, ਇਹ ਤਾਂ ਘਰਦਿਆਂ ਦੀ ਤਾਂ ਰਿਸਪੌਂਸਿਬਿਲਟੀ ਬਣਦੀ ਬਣਦੀ ਹੈ। ਜਿਹੜਾ ਤਾਂ ਦੇਖੋ ਇੱਕ ਘੰਟੇ ਦਾ ਸੈਸ਼ਨ ਲਾ ਲੂੰਗਾ ਮੈਂ ਬੰਦੇ ਨਾਲ, ਪੰਦਰਾਂ ਵੀਹ ਮਿੰਟ ਇੱਕ ਘੰਟੇ ਉਹਨੂੰ ਕਾਉਂਸਲਿੰਗ ਦੇ ਕੇ ਸਮਝਾਤਾ, ਉਹਨੂੰ ਦੱਸਤਾ, ਬਾਅਦ 'ਚ ਤਾਂ ਮੁੜ ਕੇ ਉਹ ਮਰੀਜ਼ ਨੇ ਤੁਹਾਡੇ ਘਰ ਪਰਿਵਾਰ 'ਚ ਹੀ ਬਹਿਣਾ, ਆਪਣੀ ਘਰ ਵਾਲੀ ਨਾਲ, ਆਪਣੇ ਪਿਓ ਨਾਲ, ਉਹਨਾਂ ਦੀ ਗੱਲ ਸਮਝੇ। ਇਹ ਘਰਦਿਆਂ ਨੂੰ ਵੀ ਨਾਲ ਸਹੂਲਤ ਦੇਣੀ ਚਾਹੀਦੀ ਹੈ। ਕਾਉਂਸਲਿੰਗ ਇੱਕ ਜੋ ਅਸੀਂ ਇੱਕ ਘੰਟਾ ਲਾ ਕੇ ਸਮਝਾਇਆ ਮਰੀਜ਼ ਨੂੰ ਵੀ ਹਾਂ ਇਹ ਸੌਖੇ ਤਰੀਕੇ ਨਾਲ ਤੇਰੇ ਤੋਂ ਨਸ਼ਾ ਛੱਡਿਆ ਜਾ ਸਕਦਾ ਏ, ਉਹ ਘਰੇ ਜਾ ਕੇ ਵੀ ਉਹਦੇ ਮਾਂ ਪਿਓ ਦਾ ਸਾਥ ਦੇਣ, ਉਹਦੀ ਘਰ ਵਾਲੀ ਉਹਨੂੰ ਸਾਥ ਦੇਵੇ ਕਿ ਹਾਂ ਤੇਰੇ ਤੋਂ ਬੜਾ ਆਸਾਨ ਹੈ ਯਾਰ ਛੱਡਣਾ, ਕਿੱਡਾ ਗੱਲ ਬਣਾਈ ਵੀ ਕਿਤੇ ਨਸ਼ਾ ਛੱਡਣ ਦੀ।
ਪਰ ਉਹ ਬੰਦਾ ਚੀਕਾਂ ਮਾਰਦਾ, ਮੈਂ ਸੁਣਿਆ ਵੀ ਚੀਕਾਂ ਮਾਰਦਾ, ਉਹਨੂੰ ਉਲਟੀਆਂ ਵੀ ਲੱਗਦੀਆਂ ਨੇ, ਸਰੀਰ ਆਪਣਾ ਕੰਧਾਂ ਨਾਲ ਮਾਰਦਾ, ਮੈਨੂੰ ਨਸ਼ਾ ਦੇ ਦਿਓ, ਇਹ ਨਸ਼ਾ ਦੇ ਦਿਓ। ਇਹ ਜਿਹੜੀ ਆਪਾਂ ਮੈਡੀਸਨ ਦਵਾਂਗੇ, ਕੀ ਤੁਹਾਨੂੰ ਲੱਗਦਾ ਉਹ ਪਹਿਲੀ ਡੋਜ਼ ਦੇ ਨਾਲ ਥੋੜ੍ਹਾ ਬਹੁਤਾ ਅਸਰ ਘਟਾਊਗੀ? ਦੇਖੋ, ਪਹਿਲੀ ਵਾਰ ਤਾਂ ਸਭ ਕੁਝ ਹੁੰਦਾ, ਜਿਹੜੀ ਚੀਜ਼ ਇੱਕੋ ਲਖਤ ਇਫੈਕਟ ਕਰੂਗੀ ਉਹ ਨੁਕਸਾਨ ਕਰੂਗੀ ਬਾਡੀ ਦੇ ਵਿੱਚ।
ਨੁਕਸਾਨ ਕਰੂਗੀ, ਵਿੱਚ ਸਟੀਰੋਇਡ ਡਰੱਗ ਕੋਈ ਨਾ ਕੋਈ ਮੌਜੂਦ ਹੋਊਗਾ।
ਜੀ
ਇਹਦੇ ਵਿੱਚ ਜਿਹੜੀ ਆਪਾਂ ਦਵਾਈ ਦਿੰਨੇ ਆ, ਵਾਂਗ ਭਸਮ, ਮੋਤੀ ਭਸਮ, ਸਵਰਨ ਭਸਮ, ਬਾਕੀ ਆਪਾਂ ਜ਼ਿਆਦਾ ਟੈਕਨੀਕਲ ਉਹ 'ਚ ਨਹੀਂ ਜਾਣਾ। ਇਹ ਚੀਜ਼ਾਂ ਬਾਡੀ ਨੂੰ ਸਥਿਰ ਕਰਦੀਆਂ ਨੇ। ਜਿਹੜੀ ਇੱਕ ਕ੍ਰੇਵਿੰਗ ਹੁੰਦੀ ਨਾ, ਸਿੰਪਲ ਜੀ ਗੱਲ ਸਮਝਾਉਂਗਾ, ਰਾਤੀ ਜੇ ਮਿੱਠਾ ਖਾਣ ਦੀ ਕ੍ਰੇਵਿੰਗ ਹੁੰਦੀ ਨਾ, ਉਹ ਮਿੱਠਾ ਖਾ ਕੇ ਹੀ ਠੀਕ ਹੁੰਦੀ ਹੈ।
ਜੀ
ਕਿਉਂ? ਦਿਮਾਗ ਨੂੰ ਇੱਕ ਸੈਟੀਸਫੈਕਸ਼ਨ ਚਾਹੀਦੀ ਹੁੰਦੀ ਕਿ ਉਹ ਮੈਨੂੰ ਮਿੱਠੇ ਤੋਂ ਮਿਲਣੀ ਹੈ। ਹੁਣ ਮਿੱਠੇ 'ਚ ਕੋਈ ਸਟੀਰੋਇਡ ਵਗੈਰਾ ਨਹੀਂ ਪਾਇਆ ਹੁੰਦਾ।
ਜੀ।
ਇਹੀ ਸੇਮ ਚੀਜ਼ ਸਾਡੀ ਦਵਾਈ ਹੈ। ਜੇ ਤੁਸੀਂ ਨਸ਼ਾ ਲੈ ਰਹੇ ਹੋ ਨਾ, ਤੇ ਨਸ਼ੇ ਤੋਂ ਹਟ ਕੇ ਦਵਾਈ ਖਾਂਦੇ ਵੀ ਹੋ ਤੁਸੀਂ, ਇੱਕ ਤੁਹਾਡੇ ਦਿਮਾਗ ਦੀ ਜਿਹੜੀ ਸੈਟੀਸਫੈਕਸ਼ਨ ਕ੍ਰੇਵਿੰਗ ਹੈ ਨਾ, ਉਹ ਇਹਦੇ ਨਾਲ ਹਟਣੀ ਸ਼ੁਰੂ ਹੋ ਜਾਣੀ ਤੁਹਾਡੀ। ਅੱਧੇ ਘੰਟੇ ਤੁਹਾਨੂੰ ਰਿਜ਼ਲਟ ਦਿਖਣਾ ਸ਼ੁਰੂ ਹੋ ਜਾਂਦਾ, ਬਾਡੀ ਤੁਹਾਡੀ ਸਟੇਬਲ ਹੋਣੀ ਸ਼ੁਰੂ ਹੋ ਜਾਂਦੀ। ਪਹਿਲੇ ਦਿਨ, ਦੂਜੇ ਦਿਨ, ਤੀਸਰੇ ਦਿਨ, ਚੌਥੇ ਦਿਨ ਤੁਹਾਨੂੰ ਨਸ਼ਾ ਲੈਣ ਦੀ ਜ਼ਰੂਰਤ ਹੀ ਨਹੀਂ ਪੈਂਦੀ। ਆਮ ਕੇਸਾਂ 'ਚ ਜਿਨ੍ਹਾਂ ਦੀ ਡੋਜ਼ ਬਿਲਕੁਲ ਮਿਨੀਮਮ ਹੈਗੀ ਹੈ, ਉਹ ਪਹਿਲੇ ਦਿਨ 'ਚ ਵੀ ਛੱਡਿਆ ਜਾ ਸਕਦਾ, ਪਹਿਲੇ ਦਿਨ 'ਚ ਵੀ ਉਹ ਈਜ਼ੀਲੀ ਰਿਕਵਰ ਕਰ ਸਕਦੇ ਹੈ। ਬਾਕੀ ਕਾਉਂਸਲਿੰਗ ਦੀ ਗੱਲ ਰਹੀ, ਉਹ ਮਾਂ ਪਿਓ ਨੂੰ, ਘਰ ਵਾਲਿਆਂ ਨੂੰ ਨਾਲ ਸਾਥ ਦੇਣ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ। ਮੈਂ ਅਪੀਲ ਕਰਦਾ ਇਹਨਾਂ ਨੂੰ ਐਜ਼ ਅ ਪੇਸ਼ੈਂਟ ਟਰੀਟ ਕਰੋ, ਕੋਈ ਗੁਨਾਹਗਾਰ ਨਹੀਂ ਹੈ, ਕੋਈ ਗੁਨਾਹ ਨਹੀਂ ਕਰਤਾ। ਜੇ ਨਸ਼ੇ ਤੇ ਲੱਗ ਵੀ ਗਿਆ ਤੁਹਾਡਾ ਬੱਚਾ ਜਾਂ ਤੁਹਾਡਾ ਘਰ ਵਾਲਾ, ਇਹਦੀ ਗੱਲ ਸਮਝੋ, ਸੁਣੋ ਉਹਦੀ ਗੱਲ। ਕੋਈ ਕੀ ਨਸ਼ੇ ਦਾ ਲੱਗਣ ਤੇ ਰੀਜ਼ਨ ਕੀ ਸੀ, ਕੋਈ ਡਿਪਰੈਸ਼ਨ ਤਾਂ ਨਹੀਂ ਸੀ, ਕੋਈ ਇੱਦਾਂ ਦਾ ਹਾਦਸਾ ਤਾਂ ਨਹੀਂ ਹੋਇਆ ਉਹਦੇ ਨਾਲ, ਕੋਈ ਇੱਦਾਂ ਦਾ ਉਹਦਾ ਸੋਸ਼ਲ ਸਰਕਲ ਤਾਂ ਨਹੀਂ ਇੱਦਾਂ ਦਾ ਸੀਗਾ, ਜਾਂ ਪੀਅਰ ਪ੍ਰੈਸ਼ਰ ਕੋਈ ਇੱਦਾਂ ਦਾ ਨਾਲ ਦਾ ਉਹਨੂੰ ਕਹਿੰਦਾ ਹੋਵੇ ਨਹੀਂ ਤੂੰ ਲਾ ਲਾ, ਜਾਂ ਕੋਈ ਇੱਦਾਂ ਦੇ ਕੰਮ ਤੇ ਜਾਂਦਾ ਹੋਵੇ ਉਹ, ਜਿਹਦੇ ਕੰਮ ਤੇ ਜਾਣ ਕਰਕੇ ਉਹਨੂੰ ਉੱਥੇ ਦੀ ਜਗ੍ਹਾ ਐਟਮੋਸਫੇਅਰ ਦੇਖ ਕੇ ਹੀ ਉਹਨੂੰ ਨਸ਼ਾ ਕਰਨਾ ਪੈਂਦਾ ਹੋਵੇ। ਕੋਈ ਨਾਲ ਦਾ ਉਹਨੂੰ ਇੱਦਾਂ ਕਹਿ ਦਿੰਦਾ ਹੋਵੇ ਯਾਰ ਆਹ ਨਸ਼ਾ ਕਰ, ਕਰੀ ਜਾ, ਕਰੀ ਜਾ, ਕਰੀ ਜਾ, ਠੀਕ ਹੈ, ਆਹ ਕੰਮ ਆਪਾਂ ਕਰੀ ਜਾਣਾ। ਡਰਾਈਵਰ ਵੀਰ ਆਪਣੇ ਭੁੱਕੀ ਖਾਈ ਜਾਂਦੇ, ਟਰੱਕ ਚਲਾਈ ਜਾਂਦੇ, ਗੱਡੀ ਚਲਾਈ ਜਾਂਦੇ, ਉਹ ਸਰੀਰ ਨੂੰ ਨੁਕਸਾਨ ਪਹੁੰਚਾ ਰਹੇ ਨੇ ਆਪਣਾ।
ਹਰਨੂਰ ਜੀ, ਜਿੱਥੇ ਗੱਲ ਕਰਦੇ ਆਪਾਂ ਨਸ਼ੇ ਦੀ, ਬੰਦਾ ਵਿਆਹ ਤੋਂ ਪਹਿਲਾਂ ਕਈ ਥੋੜ੍ਹਾ ਬਹੁਤਾ ਨਸ਼ਾ ਕਰਦੇ ਹੁੰਦੇ ਨੇ, ਬੰਦੇ ਨੂੰ ਐ ਹੁੰਦਾ ਹੁਣ ਮੈਂ ਨਸ਼ਾ ਛੱਡਦਾ ਕਿਉਂਕਿ ਮੇਰੀ ਵਿਆਹ ਵਾਲੀ ਜ਼ਿੰਦਗੀ ਦੇ ਉੱਤੇ ਬੜਾ ਵੱਡਾ ਅਸਰ ਪਏਗਾ। ਆਪਾਂ ਬੰਦਾ ਸਮਝਾਤਾ, ਦਵਾਈ ਦੇਤੀ, ਤੁਹਾਡੇ ਕੋਲ ਬੰਦਾ ਆ ਗਿਆ, ਭਾਈ ਮੈਂ ਵਿਆਹ ਕਰਾਉਣਾ, ਮੇਰਾ ਹੱਲ ਕਰਕੇ ਦਿਓ, ਆਪਾਂ ਦੇਤਾ। ਉਸ ਤੋਂ ਬਾਅਦ ਵਿਆਹ ਦਾ ਜੀਵਨ ਦਾ ਸੁਖੀ ਰਹਿ ਸਕਦਾ ਦਵਾਈ ਦੇ ਨਾਲ?
ਸਰ ਉਹ ਆਪ ਸਹਿਯੋਗ ਵੀ ਦੇਵੇ ਨਾਲ ਵਿੱਚ।
ਜੀ
ਇੱਦਾਂ ਨਹੀਂ ਕਿ ਮੈਂ ਦਵਾਈ ਉਹਨੂੰ ਦੇ ਦਿੱਤੀ ਤੇ ਕੋਈ ਜਾਦੂ ਕਰਤਾ, ਨਾਲ ਉਹਨੂੰ ਦੇ ਦਿੱਤੀ ਚੀਜ਼ ਬਈ ਠੀਕ ਹੈ ਹੁਣ ਆਹ ਦਵਾਈ ਖਾ ਖਾ ਲੈ ਤੇ ਤੇਰਾ ਠੀਕ ਰਹੂਗਾ। ਨਾਲ ਜਿਹੜਾ ਆਪਣਾ ਸਪਲੀਮੈਂਟ ਪ੍ਰੋਵਾਈਡ ਕਰਦੇ ਆ, ਉਹ ਚੀਜ਼ ਨੂੰ ਬੰਦੇ ਦੇ ਜਿਹੜੇ ਟੈਸਟੋਸਟੇਰੋਨ ਲੈਵਲ ਹੈ, ਜਿਹੜਾ ਸ਼ੁਕਰਾਣੂਆਂ ਦਾ ਕਾਊਂਟ ਹੈ, ਉਹ ਚੀਜ਼ ਤੇ ਸਟੇਬਿਲਿਟੀ ਦਿੰਦਾ ਔਰਗੈਨਿਕਲੀ, ਉਹਨੂੰ ਗਰੋ ਕਰਕੇ ਦਿੰਦਾ, ਇੱਕੋ ਦਮ ਦੀ ਬੂਸਟ ਨਹੀਂ ਦਿੰਦਾ।
ਜੀ।
ਉਹਨੇ ਅੰਦਰੋਂ ਇੱਕਦਮ ਦੀ ਤੁਹਾਨੂੰ ਜਦੋਂ ਗਰੋਥ ਦੇਣ ਲੱਗ ਪਿਆ ਨਾ ਹੌਲੀ ਹੌਲੀ, ਛੱਬੀ ਦਿਨਾਂ ਤੋਂ ਲੈ ਕੇ ਚੌਂਤੀ ਦਿਨਾਂ 'ਚ ਤੁਹਾਡਾ ਸ਼ੁਕਰਾਣੂਆਂ ਦਾ ਕਾਊਂਟ, ਟੈਸਟੋਸਟੇਰੋਨ ਲੈਵਲ ਬਾਡੀ ਦਾ ਇੰਨਾ ਕੁ ਸਥਿਰ ਹੋ ਜਾਂਦਾ ਕਿ ਜੋ ਕਿ ਤੁਸੀਂ ਆਪਣੀ ਵਧੀਆ ਡਾਈਟ ਰੱਖੋ ਨਾ ਅਗਰ ਦਸ ਤੋਂ ਬਾਰਾਂ ਸਾਲ, ਤੁਹਾਨੂੰ ਕੋਈ ਮੈਂ ਮਤਲਬ ਕੀ ਕਹਿੰਦਾ ਇੱਕ ਪਰਸੈਂਟ ਵੀ ਫਰਕ ਨਹੀਂ ਪੈਂਦਾ। ਆਹ ਚੀਜ਼ ਦੀ ਵੀ ਗਰੰਟੀ ਅਸੀਂ ਤਾਂ ਚੱਕੀਏ ਜੇ ਲੋਕੀ ਵੀ ਸਾਡਾ ਸਹਿਯੋਗ ਦੇਣ। ਨਾਲ ਆਪਣਾ ਖਾਣ ਪੀਣ, ਚਾਈਨੀਜ਼ ਫੂਡ, ਮੈਦਾ, ਆਹ ਜਣੀ ਖੰਡ ਅਟਰਮ ਪਟਰਮ ਤਾਂ ਇੰਨਾ ਬਾਜ਼ਾਰ ਦਾ ਚੱਕੀ ਲਿਆਓਗੇ। ਖੁਰਾਕ ਜਿਹੜੀ ਇਹਨਾਂ ਨੂੰ ਕਹਿ ਦਿਓ, ਜੇ ਤੁਹਾਨੂੰ ਦਵਾਈ ਦੀ ਵੀ ਆਪਾਂ ਗੱਲ ਕਰਦੇ, ਕੱਚੀ ਲੱਸੀ ਨਾਲ ਜੇ ਖਾਣ ਨੂੰ ਕਹਿ ਦਿੰਨੇ ਤੁਹਾਨੂੰ ਦਵਾਈ, ਤਾਂ ਕਿੱਡੀ ਗੱਲ ਆਪਣੇ ਸਰੀਰ ਖਾਤਰ ਤੁਸੀਂ ਇੰਨਾ ਨਹੀਂ ਕਰ ਸਕਦੇ। ਜੇ ਤੁਹਾਨੂੰ ਡਾਈਟ ਦਾ ਵੀ ਕਹਿ ਤਾ, ਵਧੀਆ ਇੱਕ ਵਾਰ ਕਰ ਲਓ, ਡਾਈਟ ਵੀ ਸਿਰਫ ਉਹ ਰੱਖੋ ਜਿਹੜੀ ਤੁਸੀਂ ਪੂਰੀ ਉਮਰ ਅਪਣਾ ਸਕੋ। ਕੋਈ ਤੁਹਾਨੂੰ ਡਾਈਟਿੰਗ ਨੂੰ ਨਹੀਂ ਕਹਿ ਤਾ, ਕੋਈ ਚੀਜ਼ ਨਹੀਂ ਤੁਹਾਡੀ ਬੰਦ ਕਰਤੀ, ਹਰ ਇੱਕ ਚੀਜ਼ ਦਾ ਪੋਰਸ਼ਨ ਰੱਖੋ ਆਰਾਮ ਨਾਲ। ਗੱਲ ਮੰਨੋ ਤਾਂ ਸਹੀ, ਸਹੀ ਤਰੀਕੇ ਨਾਲ ਕਰੋ ਤਾਂ ਸਹੀ ਉਹਨੂੰ ਆਪਣੇ ਆਪ। ਕਿਉਂ ਨਹੀਂ, ਮੈਂ ਮੈਂ ਨਹੀਂ ਮੰਨਦਾ ਕਿ ਕੋਈ ਬੰਦਾ ਵਧੀਆ ਤਰੀਕੇ ਨਾਲ ਜਿਹਨੂੰ ਸਪਲੀਮੈਂਟ ਦਿੱਤਾ ਹੋਵੇ, ਸਾਰੀ ਬਾਡੀ ਦਾ ਉਹਦੀ ਸਟੇਬਿਲਿਟੀ ਖਰਾਬ ਕਦੀ ਸਾਰੀ ਉਮਰ ਭਰ ਵੀ ਹੋ ਸਕੇ ਉਹਦੀ ਖਰਾਬ ਕਦੀ ਵਧੀਆ ਡਾਈਟ ਦੇ ਨਾਲ।
ਹਰਨੂਰ ਜੀ, ਜਿੱਦਾਂ ਕਿ ਤੁਸੀਂ ਗੱਲ ਕੀਤੀ ਆ ਵੀ ਜੀਭ ਥੱਲੇ ਰੱਖਣ ਵਾਲੀ ਗੋਲੀ ਬੰਦਾ ਨਸ਼ਾ ਛੱਡੇ ਤਾਂ ਲੈ ਸਕਦਾ, ਪਰ ਘੱਟ ਉਹਨੂੰ ਘਟਾਉਣਾ ਵੀ ਹੈ। ਆਪਣੀ ਦਵਾਈ ਤਾਂ ਨਹੀਂ ਪੱਕੀ ਲੱਗ ਜਾਂਦੀ, ਆਪਾਂ ਦਵਾਈ ਖਾ ਲਈ ਵੀ ਮੈਂ ਹੁਣ ਠੀਕ ਆ, ਤਾਂ ਛੇ ਮਹੀਨੇ ਬਾਅਦ ਬੰਦਾ ਕਹਿੰਦਾ ਵੀ ਦੁਬਾਰਾ ਤੋੜ ਉੱਠ ਖੜੀ। ਕਈ ਵਾਰ ਹੁੰਦਾ ਕਿਉਂਕਿ ਆਪਾਂ ਜਾਂਦੇ ਹਾਂ ਨਾ ਕਹਿਣ ਦਾ, ਉਹ ਸਸਤੀ ਦਵਾਈ ਦਿੰਦਾ ਯਾਰ, ਉੱਥੇ ਮੈਂ ਗਿਆ ਸੀ ਮੇਰਾ ਹੱਲ ਹੋ ਗਿਆ, ਪਰ ਮੁੜ ਕੇ ਫੇਰ ਦੁਬਾਰਾ ਦਵਾਈ ਤੇ ਲਾ ਜਾਂਦਾ ਬੰਦਾ।
ਸਿਰਫ ਛੱਬੀ ਦਿਨ ਦਾ ਕੋਰਸ ਸਰ, ਸਿਰਫ ਛੱਬੀ ਦਿਨ ਦਾ ਕੋਰਸ ਹੋਊਗਾ। ਛੱਬੀਵੇਂ ਤੋਂ ਸਤਾਈਵੇਂ ਦਿਨ ਤੁਹਾਨੂੰ ਦਵਾਈ ਖਾਣ ਦੀ ਜ਼ਰੂਰਤ ਨਹੀਂ ਪਊਗੀ, ਨਾ ਜਿਹੜਾ ਨਸ਼ਾ ਲੈਂਦੇ ਸੀ ਉਹ ਖਾਣ ਦੀ ਜ਼ਰੂਰਤ ਪਊਗੀ। ਬਸ ਸ਼ਰਤ ਇਹ, ਜਿਸ ਹਿਸਾਬ ਨਾਲ ਕਹੂੰਗਾ ਉਸ ਹਿਸਾਬ ਨਾਲ ਚੱਲ ਪਈਓ, ਨਸ਼ਾ ਕਰਦੇ ਹੋ, ਜਿੱਦਾਂ ਤੁਹਾਨੂੰ ਦੱਸੂੰਗਾ ਦਵਾਈ ਦਾ, ਸਪਲੀਮੈਂਟ ਦਾ, ਉਸ ਹਿਸਾਬ ਨਾਲ ਦਵਾਈ ਲੈਣੀ ਹੈ, ਸਪਲੀਮੈਂਟ ਲੈਣਾ ਆਪਣਾ, ਖੁਰਾਕ ਜਿਹੜੀ ਘਰ ਦੀ ਦੱਸੂੰਗਾ ਉਸ ਹਿਸਾਬ ਨਾਲ ਲੈਣੀ, ਬਿਨਾਂ ਤੋੜ ਤਕਲੀਫ, ਕੋਈ ਸਰੀਰ 'ਚ ਆਲਸ ਪੁਣਾ, ਦਰਦਾਂ, ਇਹ ਚੀਜ਼ ਦੀ ਆਪਾਂ ਜ਼ਿੰਮੇਵਾਰੀ ਚੱਕਦੇ ਹਾਂ, ਕੋਈ ਬੰਦੇ ਨੂੰ ਨਹੀਂ ਹੋਊਗੀ। ਛੱਬੀ ਦਿਨਾਂ 'ਚ ਫੁੱਲੀ ਬੋਡੀ ਉਹਦੀ ਰਿਕਵਰ ਕਰ ਜੂਗੀ।
ਹਰਨੂਰ ਵੀਰ, ਆਪਾਂ ਗੱਲ ਕਰਾਂਗੇ ਤੋੜ ਦੀ। ਤੋੜ ਸ਼ਬਦ ਜਿੱਥੇ ਨਸ਼ੇ ਦਾ ਜ਼ਿਆਦਾ ਪ੍ਰਚਾਰ ਹੈ ਵੀ ਨਸ਼ਾ ਨਸ਼ਾ ਨਸ਼ਾ, ਆਪਾਂ ਤੋੜ ਦੀ ਗੱਲ ਕਰਾਂਗੇ। ਗਾਣਿਆਂ ਦੇ ਵਿੱਚ ਵੀ ਸੁਣਦੇ ਹਾਂ ਤੋੜ ਅਮਲੀ ਨੂੰ ਲੱਗ ਗਈ, ਤੋੜ ਐ ਹੋ ਗਈ। ਉਹ ਤੋੜ ਹੈ ਕੀ ਹੈ? ਸੁਣਨਾ ਵਧੀਆ ਲੱਗਦਾ ਤੋੜ, ਪਰ ਜਿਹਤੇ ਬੀਤਦੀ ਹੈ ਕਹਿੰਦੇ ਉਹਨੂੰ ਪਤਾ ਹੁੰਦਾ ਤੋੜ ਹੈ ਕੀ ਹੈ।
ਸਰ ਤੋੜ ਕੁਛ ਵੀ ਨਹੀਂ, ਤੋੜ ਹੈ ਕੀ ਚੀਜ਼ ਹੈ, ਪਿੰਨੀਆਂ ਦੁਖਣੀਆਂ ਤੁਹਾਡੀਆਂ। ਤੋੜ ਤੁਹਾਨੂੰ ਪਹਿਲਾਂ ਨਹੀਂ ਲੱਗਦੀ ਸੀ ਕਦੀ ਵੀ, ਜਦੋਂ ਆਮ ਆਪਣਾ ਜੀਵਨ ਆਪਾਂ ਬਤੀਤ ਕਰ ਰਹੇ ਹਾਂ, ਕੋਈ ਨਸ਼ਾ ਪੱਤਾ ਨਹੀਂ ਲੱਗਿਆ ਹੋਇਆ ਆਪਾਂ ਨੂੰ, ਕੋਈ ਤੋੜ ਨਹੀਂ ਲੱਗਦੀ। ਸਿਰਫ ਚਾਹ ਦੀ ਹੁੰਦੀ, ਉਹ ਵੀ ਚਾਹ ਆਪਾਂ ਸ਼ੁਰੂ ਕੀਤੀ ਹੋਈ ਹੈ ਵੀ ਚਾਹ ਆਪਾਂ ਪੀ ਰਹੇ ਹਾਂ, ਉਹ ਵੀ ਤੋੜ ਉਹਦੇ ਤੋੜ ਕੀ ਬਸ ਤਲਬ ਜੀ ਹੁੰਦੀ, ਪਰ ਚਾਹ ਪੀ ਲਈ ਠੀਕ ਹੈ। ਇਹੀ ਗੱਲ ਹੁਣ ਜਿਹੜੀ ਨਸ਼ੇ ਵਾਲੀ ਤੋੜ ਹੈ, ਤੋੜ ਜ਼ਿਆਦਾ ਕੁਛ ਨਹੀਂ, ਪਿੰਨੀਆਂ ਦੁਖਣਾ, ਬੋਡੀ ਸਰੀਰ ਦਰਦ ਹੋਣਾ, ਕੋਈ ਤੁਹਾਡੇ ਤੋਂ ਉੱਠ ਕੇ ਕੰਮ ਤੇ ਨਹੀਂ ਜਾਣਾ, ਆਲਸ ਜਿਹਾ ਪਿਆ ਰਹਿਣਾ ਜਾਂ ਨੈਗੇਟਿਵ ਥਾਟ ਆਣੇ, ਡਿਪਰੈਸ਼ਨ, ਇਹੀ ਚੀਜ਼ ਨੂੰ ਹਰ ਇੱਕ ਦਾ ਤੋੜ ਕਹਿਣ ਦਾ ਤਰੀਕਾ ਵੱਖ-ਵੱਖ ਹੋ ਜਾਂਦਾ।
ਤੋੜ ਲੱਗਣੀ ਸ਼ੁਰੂ ਉਦੋਂ ਹੋਈ ਜਦੋਂ ਤੁਸੀਂ ਨਸ਼ਾ ਨਹੀਂ ਲਿੱਤਾ।
ਜੀ।
ਨਸ਼ਾ ਲੈਣਾ ਸ਼ੁਰੂ ਕਰਤਾ, ਜਿਉਂ-ਜਿਉਂ ਤੁਹਾਡਾ ਨਸ਼ਾ ਵੱਧਦਾ ਗਿਆ, ਉੱਦਾਂ ਉੱਦਾਂ ਤੁਹਾਡੀ ਤੋੜ ਵੱਧਦੀ ਗਈ। ਜਿਹੜੀ ਤੋੜ ਹੈ, ਤੋੜ ਨੂੰ ਵੀ ਬਹੁਤ ਆਸਾਨੀ ਨਾਲ ਛੱਡਿਆ ਜਾ ਸਕਦਾ। ਤੋੜ ਤੁਹਾਡੀ ਲੱਗਣੀ ਸਰੀਰ ਨੂੰ ਬਹੁਤ ਆਸਾਨੀ ਨਾਲ ਹਟ ਸਕਦੀ ਹੈ ਬੜੇ ਹੀ ਸਿੰਪਲ ਸਟੈਪਸ 'ਚ। ਜਿੱਦਾਂ ਤੁਸੀਂ ਨਸ਼ਾ ਹੌਲੀ ਹੌਲੀ ਸ਼ੁਰੂ ਕੀਤਾ ਸੀਗਾ, ਤੋੜ ਤੁਹਾਡੀ ਹੌਲੀ ਹੌਲੀ ਵਧੀ ਹੈ, ਇੱਦਾਂ ਹੀ ਤੁਹਾਡੀ ਵਧੀ ਤੋੜ ਵੀ ਹੌਲੀ ਹੌਲੀ ਘਟ ਜਾਣੀ ਹੈ। ਆਪਣੇ ਨਸ਼ੇ ਦੀ ਡੋਜ਼ ਨੂੰ ਸਪਲੀਮੈਂਟਸ, ਦਵਾਈਆਂ ਦੀ ਹੈਲਪ ਦੇ ਨਾਲ ਹੌਲੀ ਹੌਲੀ ਘਟਾ ਕੇ ਬੇਬੀ ਸਟੈਪਸ ਲਓ। ਇੱਕਦਮ ਦੀ ਨਹੀਂ ਛੱਡਿਆ ਜਾਣਾ, ਨਾ ਇੱਕਦਮ ਦੀ ਨਸ਼ਾ ਲੱਗਿਆ ਸੀ ਇੱਕਦਮ ਦੀ ਤੁਹਾਡੀ ਤੋੜ ਵੀ ਨਹੀਂ ਖਤਮ ਹੋਣੀ। ਇਹਨੂੰ ਹੌਲੀ ਹੌਲੀ ਬੇਬੀ ਸਟੈਪਸ ਨਾਲ ਖਤਮ ਕੀਤਾ ਜਾ ਸਕਦਾ ਤੇ ਬੜੇ ਹੀ ਆਸਾਨ ਤਰੀਕੇ ਨਾਲ, ਘਰ ਦੀ ਡਾਈਟ ਨਾਲ, ਕੁਝ ਸਪਲੀਮੈਂਟਸ ਦੀ ਮਦਦ ਨਾਲ, ਆਰਾਮ ਨਾਲ ਤੁਹਾਡੀ ਜਿੱਦਾਂ ਤੁਸੀਂ ਪਹਿਲਾਂ ਜੀਵਨ ਆਪਣਾ ਬਤੀਤ ਕਰਦੇ ਸੀਗੇ, ਉੱਦਾਂ ਹੀ ਤੁਹਾਡਾ ਬਿਨਾਂ ਤੋੜ ਦੇ ਹੋ ਜਾਏਗਾ।
ਜੀ।
ਕੋਈ ਬੜੀ ਗੱਲ ਤਾਂ ਹੈ ਹੀ ਨਹੀਂ ਇਹਦੇ ਵਿੱਚ।
ਵੀ ਉਸ ਤੋੜ ਦਾ ਆਪਣੇ ਕੋਲ ਤੋੜ ਹੈ।
ਤੋੜ ਦਾ ਤੋੜ ਬਿਲਕੁਲ ਹੈ।
ਸੋ ਹਰਨੂਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਵਧੀਆ ਜਾਣਕਾਰੀ ਸਾਂਝੀ ਕੀਤੀ ਸਾਡੇ ਨਾਲ। ਅਸੀਂ ਵੀ ਆਪਣੇ ਦਰਸ਼ਕਾਂ ਨੂੰ ਕਹਾਂਗੇ, ਆਪਣੇ ਆਂਢ ਗੁਆਂਢ ਦੇ ਵਿੱਚ ਵੇਖੋ ਜਿਹੜਾ ਬੰਦਾ ਨਸ਼ੇ ਕਰਦਾ ਹੈ, ਤੇ ਵੀਰ ਹਰਨੂਰ ਨੂੰ ਇੱਕ ਵਾਰ ਆ ਕੇ ਜ਼ਰੂਰ ਮਿਲੋ। ਜਿਵੇਂ ਵੀਰ ਨੇ ਦੱਸਿਆ ਵੀ ਸਭ ਤੋਂ ਵੱਡੀ ਯੋਗਦਾਨ ਘਰਦਿਆਂ ਦਾ ਹੁੰਦਾ ਹੈ, ਕਿਉਂ ਤੁਸੀਂ ਤਾਂ ਜੀਵਨ ਬਚਾ ਰਹੇ ਹੋ। ਹੱਥੋਂ ਵੇਲਾ ਲੰਘਿਆ ਵਾਪਸ ਨਹੀਂ ਆਣਾ, ਸਮਾਂ ਲੰਘਦਾ ਜਾ ਰਿਹਾ ਤੇਜ਼ੀ ਦੇ ਨਾਲ। ਛੱਡਣਾ ਪੈਣਾ ਨਸ਼ਾ, ਅੱਜ ਨਹੀਂ ਕੱਲ੍ਹ ਨਹੀਂ ਪਰਸੋਂ ਨੂੰ ਚੌਥੇ ਨੂੰ ਨਹੀਂ, ਛੱਡਣਾ ਪੈਣੀ ਹੈ ਨਸ਼ਾ। ਆਪਾਂ ਅੱਜ ਹੀ ਕਿਉਂ ਨਾ ਪ੍ਰਣ ਕਰ ਲਈਏ ਵੀ ਮੈਂ ਨਸ਼ਾ ਛੱਡਣਾ ਭਾਈ, ਮੈਂ ਹਰਨੂਰ ਵੀਰ ਨੂੰ ਮਿਲਣਾ ਕੇ ਜ਼ੀਰਕਪੁਰ ਦੇ ਵਿੱਚ। ਸਕਰੀਨ ਦੇ ਉੱਤੇ ਨੰਬਰ ਚੱਲ ਰਹੇ ਨੇ, ਵੀਰ ਨੂੰ ਤੁਸੀਂ ਆ ਕੇ ਮਿਲ ਸਕਦੇ ਹੋ। ਅਜਿਹੀ ਸ਼ਖਸੀਅਤ ਲੈ ਕੇ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।